ਜਿਹੜਾ ਹੈਗਾ ਉਹ ਕੱਪੜੇ ਧੋਣ ਵਾਲਾ, ਉਹ ਜ਼ਿਆਦਾ ਯੂਜ਼ ਹੁੰਦਾ, ਹੁੰਦਾ, ਉਹ ਜ਼ਿਆਦਾ ਯੂਜ਼ ਹੁੰਦਾ ਵਾ।
ਜ਼ਿਆਦਾ Yes.
ਇੱਕ ਟਿੱਕੀ ਦਾ ਦਸ ਦਿਨ, ਜਿਹੜੀ ਨਹਾਉਣ ਵਾਲੀ ਟਿੱਕੀ ਦਸ ਜਾਂ ਬਾਰਾਂ ਦਿਨ ਕੱਢ ਜਾਂਦੀ ਹੈ, ਪਰ ਸਾਬਣ ਦਾ ਮੇਰੇ ਬਿਲਕੁਲ, ਬਿਲਕੁਲ।
ਕੱਪੜੇ ਆਪਾਂ ਰੋ- ਰੋਜ਼ ਯੂਜ਼ ਕਰਨੇ ਆ। ਸਰਫ ਦੇ ਉੱਪਰ ਨਹੀਂ ਜੀਐਸਟੀ ਘਟਿਆ, ਅਠਾਰਾਂ ਪਰਸੈਂਟ ਜੀਐਸਟੀ ਹੈ। ਪਾਈਆ ਵਾਲਾ ਮੰਨ ਲਓ, ਮੈਂ ਇਹ ਵੀ ਪੈਕ ਕੀਤਾ ਹੋਇਆ, ਇਹਦੇ ਉੱਪਰ ਡੇਟ, weight, barcode ਸਭ ਕੁਝ ਹੈ। ਬਦਾਮ ਗਿਰੀ ਦਾ ਲਿਫਾਫਾ ਦੇਖੋ ਜੀ, ਹਰ ਚੀਜ਼ ਦੇ ਉੱਪਰ ਡੇਟ, weight ਪਾਇਆ ਹੋਇਆ ਜੀ। ਤਾਂ ਮੈਂ ਗੱਲ ਕਰਾਂਗਾ, ਰੋਜ਼ਮਰਰਾ ਚੀਜ਼ਾਂ ਆਉਂਦੀਆਂ, ਆਪਾਂ ਸਵੇਰੇ ਉੱਠ ਕੇ ਚਾਹ ਪੀਂਦੇ ਆ, ਚਾਹ ਦੇ ਵਿੱਚ ਹੀ ਆਪਾਂ ਖਾਂਦੇ ਹਾਂ ਬਿਸਕਿਟ, ਉਹਦੇ ਉੱਪਰ ਐਮਆਰਪੀ ਪਹਿਲੇ ਜੀਐਸਟੀ ਹੁੰਦਾ ਸੀ ਪਹਿਲੇ ਬਾਰਾਂ ਪਰਸੈਂਟ ਔਰ ਅਠਾਰਾਂ ਪਰਸੈਂਟ, ਹੁਣ ਸਿੱਧਾ ਪੰਜ ਪਰਸੈਂਟ ਹੋ ਗਿਆ ਵਾ।
ਪੰਜ ਪਰਸੈਂਟ।
ਉਸ ਤੋਂ ਬਾਅਦ ਮੈਂ ਗੱਲ ਕਰੂੰਗਾ ਚਾਕਲੇਟਸ ਦੀ ਹੈ ਜੀ। ਦਾਲਾਂ ਉੱਪਰ ਵੀ ਜਿੰਨਾ ਟੈਕਸ ਫ੍ਰੀ ਸੀਗੀ ਦਾਲਾਂ, ਉਹ ਵੀ ਉਦਾਂ ਹੀ ਹੈ ਜੀ।
ਚੀਨੀ ਦੀ ਗੱਲ ਕਰ ਲਓ।
ਚੀਨੀ ਵੀ ਪੰਜ ਪਰਸੈਂਟ ਦੇ ਵਿੱਚ ਸੀਗੀ, ਪੰਜ ਹੀ ਹੈ ਜੀ।
ਪੰਜ ਹੀ ਹੈ।
ਨਹੀਂ ਘਟੀ ਜੀ। ਚਾਹ ਪੱਤੀ ਦੇ ਉੱਪਰ ਵੀ ਜੀਐਸਟੀ ਉਨਾ ਹੀ ਹੈ ਜੀ, ਪਰ ਅਸੀਂ ਰਾਹਤ ਦੇ ਰਹੇ ਹਾਂ ਜੀ।
ਹੂੰ ਤਾਂ ਤੁਹਾਡਾ ਨਾਮ ਹੈ?
ਹਾਂਜੀ, ਬਿਲਕੁਲ ਸਰ, ਸ਼ੁਕਰੀਆ ਬਹੁਤ ਬਹੁਤ ਜੀ। ਆ ਲਾਚੀ, ਲਾਚੀ ਦੇ ਉੱਪਰ ਜਿਹੜਾ ਬਾਰਕੋਡ, ਡੇਟ, weight ਸਭ ਪਾਇਆ ਹੋਇਆ ਸੀ ਤਾਂ ਕਿ ਇਹ ਕਿੰਨੇ ਦੀ ਹੈ, ਕਦੋਂ ਬਣੀ ਹੈ ਤੇ ਕਿੰਨੇ ਮਹੀਨੇ ਬੈਸਟ ਬਿਫੋਰ ਹੈ, ਕਿਉਂਕਿ ਮਨੀ ਰਾਮ ਨੇ ਹਮੇਸ਼ਾ ਕੁਆਲਿਟੀ ਵੇਚੀ ਹੈ, ਕੁਆਲਿਟੀ ਹੀ ਵੇਚੇਗਾ ਜੀ। ਜੀਐਸਟੀ ਘਟੀ ਹੈ, ਕਿਸੇ ਉੱਪਰ ਤੇਰਾਂ ਪਰਸੈਂਟ ਘਟੀ ਹੈ ਤਾਂ ਤੇਰਾਂ ਪਰਸੈਂਟ ਦੇ ਅਕੋਰਡਿੰਗ ਰੇਟ ਘਟ ਰਹੇ ਹੈ, ਜਿਨ੍ਹਾਂ ਉੱਪਰ ਸੱਤ ਪਰਸੈਂਟ ਘਟਿਆ, ਸੱਤ ਪਰਸੈਂਟ ਘਟ ਰਹੇ ਨੇ ਤੇ ਕਸਟਮਰ ਨੂੰ ਬਹੁਤ ਬੈਨੀਫਿਟ ਹੋਇਆ ਹੈ। ਆਪਾਂ ਇੱਕ ਛੋਟੀ ਜਿਹੀ ਦੇਖਦੇ ਹਾਂ, ਬਿਸਕਿਟ ਹੈ ਇੱਕ ਖਾਣ ਵਾਲੀ ਆਈਟਮ ਦਸ ਰੁਪਏ ਵਾਲੀ। ਮੈਂ ਕੱਲ ਕੰਪਨੀ ਨੂੰ ਗੱਲ ਕੀਤੀ ਕਿ ਤੁਹਾਡਾ ਬਿਸਕਿਟ ਨਹੀਂ ਆ ਰਿਹਾ। ਉਹ ਕਹਿੰਦੇ ਸਾਡਾ ਜੀ ਬਿਸਕਿਟ ਦਸ ਰੁਪਏ ਵਾਲਾ ਸੀਗਾ, ਉਹ ਨੌਂ ਰੁਪਏ ਦੇ ਵਿੱਚ ਆ ਰਿਹਾ ਹੈ। ਕੰਪਨੀ ਮੇਰੇ ਸਾਥ ਦੇ ਰਹੀ ਹੈ ਇਸ ਟਾਈਮ। ਕੋਈ ਈਵਨ ਤੱਕ ਕਿ ਇੱਕ ਨਮਕ ਵਾਲੀ ਕੰਪਨੀ ਵੀ ਹੈ ਮੰਨ ਲਓ, ਉਹ ਵੀ ਉੱਤੇ ਮੰਨ ਲਓ ਜੀਐਸਟੀ ਨਹੀਂ ਹੈਗਾ। ਜੇ ਉੱਤੇ ਜੀਐਸਟੀ ਹੁੰਦਾ ਤੇ ਮੈਂ ਉਹਨੂੰ ਵੀ ਉਹਨੇ ਮੇਰਾ ਸਾਥ ਦੇਣਾ ਸੀਗਾ। ਮੇਰਾ ਹਰ ਕੰਪਨੀ ਮੇਰਾ ਸਾਥ ਦੇ ਰਹੀ ਹੈ। ਉੱਪਰ ਜਿੰਨਾ ਪਹਿਲੇ ਜੀਐਸਟੀ ਸੀਗਾ, ਸਰਸੋਂ ਤੇਲ ਦੇ ਉੱਪਰ ਪੰਜ ਪਰਸੈਂਟ ਜੀਐਸਟੀ ਸੀਗਾ, ਉਹ ਪੰਜ ਦਾ ਪੰਜ ਹੀ ਹੈ, ਘਟਿਆ ਨਹੀਂ ਹੈ, ਨਾ ਰਿਫਾਈਨਡ ਤੇ ਘਟਿਆ ਵਾ।
ਠੀਕ ਹੈ ਜੀ।
ਸਿਰਫ ਜੀਐਸਟੀ ਘਟਿਆ ਦੇਸੀ ਘਿਓ ਦੇ ਉੱਪਰ।
ਠੀਕ ਹੈ।
ਬਾਰਾਂ ਪਰਸੈਂਟ ਜੀਐਸਟੀ ਸੀਗਾ, ਉਹ ਪੰਜ ਪਰਸੈਂਟ ਰਹਿ ਗਿਆ ਵਾ। ਮੰਗਾ ਕਿ ਜੀਐਸਟੀ ਜੇ ਜਿਹੜਾ ਘੱਟ ਹੋਇਆ ਸੱਤ ਅੱਠ ਪਰਸੈਂਟ, ਉਹਦਾ ਮਤਲਬ ਤੀਹ ਚਾਲੀ ਰੁਪਏ, ਪੰਜਾਹ ਰੁਪਏ ਕਿਲੋ ਦਾ ਫਰਕ ਆਣਾ ਦੇਸੀ ਘਿਓਆਂ ਦੇ ਵਿੱਚ। ਕੰਪਨੀਆਂ ਨੇ ਪਹਿਲੇ ਦੋ ਚਾਰ ਪੰਜ ਦਿਨ ਘਿਓਆਂ ਦੇ ਵਿੱਚ, ਦੋ ਦਿਨ, ਦੋ ਤਿੰਨ ਦਿਨ, ਸੌਰੀ, ਦੋ ਤਿੰਨ ਦਿਨ ਰੇਟ ਘਟਾਤੇ ਹੈ। ਹੁਣ ਦੋ ਚਾਰ ਦਿਨ ਦੇ ਵਿੱਚ ਇਹ ਹੁਣ ਗੱਲ ਚੱਲ ਰਹੀ ਹੈ ਜੀ, ਅਸੀਂ ਦੇਸੀ ਘਿਓ ਦੇ ਰੇਟ ਹੋਰ ਵਧਾਣੇ ਹੈ। ਕਿਉਂ ਵਧਾਣੇ ਹੈ ਜੀ? ਇਹ ਨਹੀਂ ਵਧਣੇ ਚਾਹੀਦੇ। ਖੁਸ਼ ਹਾਂ ਇਹਨਾਂ ਉੱਪਰੋਂ, ਜੀਐਸਟੀ ਡਿਪਾਰਟਮੈਂਟ ਦੇ ਉੱਪਰੋਂ ਬਹੁਤ ਅੱਛਾ ਖੁਸ਼ ਹਾਂ ਕਿ ਸਰਕਾਰਾਂ ਨੇ ਕੰਪਨੀਆਂ ਨੂੰ ਡੰਡਾ ਕਰ ਰਹੇ ਹੈ। ਤੁਹਾਡੀ ਰੀੜ੍ਹ ਦੀ ਹੱਡੀ ਦੇ ਨਾਲ ਗੱਲ ਕਰ ਰਿਹਾ ਮੈਂ ਦੇਸ਼ ਦੀ, ਤੇ ਮੈਨੂੰ ਇਹ ਹੁਣ ਬ- ਤੁਹਾਡੇ ਮਾਧਿਅਮ ਰਾਹੀਂ ਇਹ ਖਬਰ ਪਹੁੰਚੇਗੀ ਸਰਕਾਰ ਤੱਕ ਤੇ ਸਰਕਾਰ ਜ਼ਰੂਰ ਐਕਸ਼ਨ ਲਏਗੀ। ਔਰ ਮੈਨੂੰ ਸੌ ਪਰਸੈਂਟ ਉਮੀਦ ਹੈ, ਦੇਸ਼ ਦੁਨੀਆ ਚੈਨਲ ਬਹੁਤ ਵਧੀਆ ਚੈਨਲ ਹੈਗਾ ਵਾ ਜਿਵੇਂ, ਤੇ ਕਾਫੀ ਅੱਛੀ ਕਵਰੇਜ ਇਹਦੀ ਹੈਗੀ ਹੈ ਆਪਣੇ ਲੁਧਿਆਣਾ ਪੰਜਾਬ ਦੇ ਵਿੱਚ, ਕਿ ਖਬਰ ਹਰ ਬੰਦੇ ਤੱਕ ਪਹੁੰਚੇਗੀ ਔਰ ਜੀਐਸਟੀ ਡਿਪਾਰਟਮੈਂਟ ਦੇ ਉੱਪਰ ਐਕਸ਼ਨ ਲਏਗਾ। ਤੇਰਾਂ ਪਰਸੈਂਟ ਜੀਐਸਟੀ ਘਟਿਆ, ਐਟਲੀਸਟ ਐਟਲੀਸਟ ਅਗਰ ਕਹਿੰਦੇ ਤੁਹਾਡੀ ਕੁਆਲਿਟੀ ਇੰਪਰੂਵ ਕਰਤੀ ਤੁਸੀਂ, ਦੋ ਚਾਰ ਪਰਸੈਂਟ ਕਰਤੀ ਹੋਊਗੀ, ਦਸ ਪਰਸੈਂਟ ਤੱਕ ਘਟਾ ਲਓ। ਰਿਫਾਈਨਡ ਔਰ ਸਰਸੋਂ ਤੇਲ ਦੇ ਉੱਪਰ ਜੀਐਸਟੀ ਨਹੀਂ ਘਟਿਆ।
ਨਹੀਂ ਘਟਿਆ।
ਪਰ ਇਹਨਾਂ ਰੇਟ ਕਿਉਂ ਵਧਾਇਆ ਵਾ? ਰੇਟ ਵਧਾਉਣ ਦਾ ਰੀਜ਼ਨ ਨਹੀਂ ਬਣਦਾ, ਕਿਉਂਕਿ ਹੁਣ ਅਚਾਰ ਦਾ ਸੀਜ਼ਨ ਨਿਕਲ ਗਿਆ, ਜਿਨ੍ਹਾਂ ਨੇ ਮਹਿੰਗਾ ਵੇਚਣਾ ਸੀ ਵੇਚ ਲਿਆ।
ਰਿਫਾਈਨਡ ਔਰ ਸਰਸੋਂ ਤੇਲ ਦੇ ਉੱਪਰ ਜੀਐਸਟੀ ਨਹੀਂ ਘਟਿਆ।
ਨਹੀਂ ਘਟਿਆ।
ਪਰ ਇਹਨਾਂ ਰੇਟ ਕਿਉਂ ਵਧਾਇਆ ਵਾ? ਰੇਟ ਵਧਾਉਣ ਦਾ ਰੀਜ਼ਨ ਨਹੀਂ ਬਣਦਾ, ਕਿਉਂਕਿ ਹੁਣ ਅਚਾਰ ਦਾ ਸੀਜ਼ਨ ਨਿਕਲ ਗਿਆ, ਜਿਨ੍ਹਾਂ ਨੇ ਮਹਿੰਗਾ ਵੇਚਣਾ ਸੀ ਵੇਚ ਲਿਆ, ਠੀਕ ਹੈ ਨਾ? ਜਿਹੜੀ ਦੁਕਾਨਦਾਰ ਨੇ ਛਿੱਲ ਲਾਣੀ ਸੀ, ਲੋਕਾਂ ਨੇ ਛਿੱਲ ਲਾਣੀ ਸੀ, ਉਹ ਲਾਹ ਬੈਠੇ ਨੇ। ਉਹ ਇੱਕ ਸੌ ਚਾਲੀ ਪੰਤਾਲੀ ਰੁਪਏ।
ਚਾਲੀ ਪੰਤਾਲੀ ਰੁਪਏ।
ਇਸ ਤੋਂ ਤੇਲ ਦਾ ਰੇਟ ਹੋਣਾ ਚਾਹੀਦਾ ਨਹੀਂ ਹੈ। ਗਰੀਬ ਬੰਦਾ ਕਿੱਥੇ ਜਾਏਗਾ ਜੀ?
ਬਿਲਕੁਲ ਸਰ।
ਜਿਹਦੀ ਸੈਲਰੀ ਪੰਦਰਾਂ ਵੀਹ ਹਜ਼ਾਰ ਰੁਪਏ, ਉਹ ਬੰਦਾ ਕੀ ਰੋਟੀ ਖਾਏਗਾ, ਬੱਚੇ ਨੂੰ ਪੜ੍ਹਾਏਗਾ, ਕੀ ਕਰੇਗਾ ਆਪਣੇ ਜੀ?
ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ ਤੇ ਤੁਸੀਂ ਵੇਖ ਰਹੇ ਹੋ ਦੇਸ਼ ਦੁਨੀਆ ਚੈਨਲ। ਜਿਸ ਤਰ੍ਹਾਂ ਕਿ ਸੈਂਟਰ ਸਰਕਾਰ ਵੱਲੋਂ ਨਵਰਾਤਰ ਤੇ ਲੋਕਾਂ ਨੂੰ ਬਹੁਤ ਅ, ਵੱਡਾ ਤੋਹਫਾ ਦਿੱਤਾ ਗਿਆ ਜੀਐਸਟੀ ਨੂੰ ਘਟਾ ਕੇ। ਗੱਲ ਕਰ ਲਈਏ ਕਿ ਕਾਫੀ ਚੀਜ਼ਾਂ ਦੇ ਲਈ ਜੀਐਸਟੀ ਘੱਟ ਹੋਈ ਹੈ, ਖਾਸ ਕਰਕੇ ਲੋਕਾਂ ਨੂੰ ਬੜੀ ਸਹੂਲੀਅਤ ਹੋਈ ਹੈ ਜਿਹੜੀ ਕਿ ਖਾਣ ਪੀਣ ਦੀ ਚੀਜ਼ਾਂ ਤੇ ਜੀਐਸਟੀ ਘਟੀ ਹੈ। ਉਸ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਮਨੀ ਰਾਮ ਬਲਵੰਤ ਰਾਏ ਜੀ, ਆਪਾਂ ਉਹਨਾਂ ਨਾਲ ਕਰਦੇ ਗੱਲਬਾਤ। ਅ, ਸਰ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਅ, ਸਰਦਾਰ ਜੀ, ਅ, ਸਰ, ਪਹਿਲਾਂ ਤਾਂ ਇਹ ਦੱਸੋ ਕਿ ਜੀਐਸਟੀ ਘਟੀ ਆ।
ਬਿਲਕੁਲ ਜੀ।
ਠੀਕ ਹੈ ਜੀ, ਖਾਣ ਪੀਣ ਦੇ ਸਮਾਨ ਤੇ ਕਿੰਨਾ ਕੁ ਲੋਕਾਂ ਨੂੰ ਫਾਇਦਾ ਹੋ ਰਿਹਾ?
ਬਿਲਕੁਲ, ਬਿਲਕੁਲ। ਸਭ ਤੋਂ ਪਹਿਲਾਂ ਜੀ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਹਾਂ ਵਿਨੀਤ ਬੱਤਰਾ, ਮਨੀ ਰਾਮ ਬਲਵੰਤ ਰਾਏ ਲੁਧਿਆਣੇ ਤੋਂ। ਸਾਡਾ ਉੱਨੀ ਸੌ ਅੜਤਾਲੀ ਤੋਂ ਇੱਥੇ ਸਟੋਰ ਚੱਲਦਾ ਆ ਰਿਹਾ। ਮੈਂ ਥਰਡ ਜਨਰੇਸ਼ਨ ਤੋਂ ਕੰਮ ਕਰ ਰਿਹਾ। ਇਸ ਵਾਰ ਬਹੁਤ ਵੱਡੀ ਰਾਹਤ ਦਿੱਤੀ ਹੈ ਸਰਕਾਰਾਂ ਨੇ ਸਰਕਾਰਾਂ ਨੇ ਸੈਂਟਰ ਸਰਕਾਰ ਨੇ ਬਹੁਤ ਵੱਡੀ ਰਾਹਤ ਦੇ ਦਿੱਤੀ ਹੈ, ਜੋ ਅਸੀਂ ਕਦੇ ਸੋਚਿਆ ਨਹੀਂ ਸੀਗਾ। ਜੀਐਸਟੀ ਤੋਂ ਪਹਿਲਾਂ ਹੋਰ ਰੇਟ ਸੀ, ਹੁਣ ਰੇਟ ਦੇ ਇੰਨੇ ਕੁ ਮਤਲਬ ਰਿਡਿਊਸ ਹੋ ਗਏ ਨੇ ਕਿ ਕਸਟਮਰ ਨੂੰ ਫਾਇਦਾ ਮਿਲ ਰਿਹਾ। ਜਿਹੜਾ ਦਸ ਹਜ਼ਾਰ ਦਾ ਬਿੱਲ ਸੀਗਾ, ਉਹ ਬਿੱਲ ਅਰਾਊਂਡ ਅਰਾਊਂਡ ਹੁਣ ਬਣਦਾ ਬਾਨਵੇਂ ਸੌ ਰੁਪਏ ਦਾ, ਤਿਰਾਨਵੇਂ ਸੌ ਰੁਪਏ ਦਾ, ਨੌਂ ਹਜ਼ਾਰ ਰੁਪਏ ਦਾ, ਅਕੋਰਡਿੰਗ ਟੂ ਪ੍ਰੋਡਕਟਸ। ਜਿਸ ਤਰ੍ਹਾਂ ਜੀਐਸਟੀ ਘਟੀ ਹੈ, ਕਿਸੇ ਉੱਪਰ ਤੇਰਾਂ ਪਰਸੈਂਟ ਘਟੀ ਹੈ ਤਾਂ ਤੇਰਾਂ ਪਰਸੈਂਟ ਦੇ ਅਕੋਰਡਿੰਗ ਰੇਟ ਘਟ ਰਹੇ ਹੈ, ਜਿਨ੍ਹਾਂ ਉੱਪਰ ਸੱਤ ਪਰਸੈਂਟ ਘਟਿਆ, ਸੱਤ ਪਰਸੈਂਟ ਘਟ ਰਹੇ ਨੇ ਤੇ ਕਸਟਮਰ ਨੂੰ ਬਹੁਤ ਬੈਨੀਫਿਟ ਹੋਇਆ ਹੈ। ਆਪਾਂ ਇੱਕ ਛੋਟੀ ਜਿਹੀ ਦੇਖਦੇ ਹਾਂ, ਬਿਸਕਿਟ ਹੈ ਇੱਕ ਖਾਣ ਵਾਲੀ ਆਈਟਮ ਦਸ ਰੁਪਏ ਵਾਲੀ। ਮੈਂ ਕੱਲ ਕੰਪਨੀ ਨੂੰ ਗੱਲ ਕੀਤੀ ਕਿ ਤੁਹਾਡਾ ਬਿਸਕਿਟ ਨਹੀਂ ਆ ਰਿਹਾ। ਉਹ ਕਹਿੰਦੇ ਸਾਡਾ ਜੀ ਬਿਸਕਿਟ ਦਸ ਰੁਪਏ ਵਾਲਾ ਸੀਗਾ, ਉਹ ਨੌਂ ਰੁਪਏ ਦੇ ਵਿੱਚ ਆ ਰਿਹਾ ਹੈ, ਯਾਨੀ ਦਸ ਪਰਸੈਂਟ ਡਿਸਕਾਊਂਟ ਦੇ ਵਿੱਚ ਆ ਰਿਹਾ ਪਹਿਲੇ। ਉਸ ਵਾਰ ਆਪਾਂ ਡਿਸਕਾਊਂਟ ਦੇਣਾ, ਉਹ ਗੱਲ ਅਲੱਗ ਹੈਗੀ ਹੈ। ਮਤਲਬ ਕੰਪਨੀਆਂ ਨੇ ਡੰਡਾ ਸਰਕਾਰ ਦਾ ਬਹੁਤ ਚੱਲ ਪਿਆ ਹੈ ਅ- ਕੰਪਨੀਆਂ ਦੇ ਉੱਪਰ ਤੇ ਹਰ ਕੰਪਨੀ ਰੇਟ ਘਟਾਉਣੇ ਸ਼ੁਰੂ ਕਰਤੇ। ਜਿਹੜੇ ਜਿਨ੍ਹਾਂ ਕੋਲ ਪੁਰਾਣੇ ਐਮਆਰਪੀ ਵਾਲੇ ਸਟਾਕ ਪਏ ਸੀ ਕੰਪਨੀਆਂ ਕੋਲ, ਉਹਨਾਂ ਨੇ ਵੀ ਦੁਕਾਨਦਾਰਾਂ ਨੂੰ ਕਹਿ ਦਿੱਤਾ ਵਾ ਤੁਸੀਂ ਪੁਰਾਣੇ ਰੇਟ ਜਿਹੜੇ ਸੀਗੇ ਉਹਨੂੰ ਛੱਡ ਦਿਓ, ਨਵੇਂ ਰੇਟ ਦੇ ਵਿੱਚ ਬਿਲਿੰਗ ਕਰਨੀ ਸ਼ੁਰੂ ਕਰੋ। ਯਾਨੀ ਕਿ ਜਿਹੜੇ ਰੇਟ ਰਿਡਿਊਸ ਹੋਏ ਨੇ, ਜੀਐਸਟੀ ਘਟਿਆ ਹੋਇਆ ਹੈ, ਉਸ ਰੇਟ ਦੇ ਉੱਪਰ ਡਿਸਕਾਊਂਟ ਐਕਸਟਰਾ ਦੇਣਾ ਸ਼ੁਰੂ ਕਰੋ ਕਰ ਦਿਓ। ਤੁਹਾਡਾ ਕ੍ਰੈਡਿਟ ਨੋਟ ਵਗੈਰਾ ਜੋ ਤੁਹਾਡੇ ਐਡਜਸਟਮੈਂਟ ਕਰਦੇ ਸੀ, ਉਹ ਬਾਅਦ ਚ ਕਰ ਦਾਂਗੇ। ਇਸ ਲਈ ਬਹੁਤ ਜ਼ਿਆਦਾ ਰਿਲੀਫ ਮਿਲਿਆ ਕਸਟਮਰ ਨੂੰ।
ਜਿਸ ਤਰ੍ਹਾਂ ਕਿ ਤੁਹਾਡੇ ਕੋਲ ਪੁਰਾਣਾ ਮਾਲ ਵੀ ਪਿਆ ਹੋਇਆ, ਠੀਕ ਹੈ, ਤੁਸੀਂ ਹੁਣੇ ਗੱਲ ਕੀਤੀ ਹੈ।
ਹਾਂਜੀ, ਹਾਂਜੀ, ਬਿਲਕੁਲ ਪਿਆ। ਬਿਲਕੁਲ ਪਿਆ ਜੀ।
ਅਹ ਸਰ, ਤੁਹਾਨੂੰ ਇਸ ਦੇ ਵਿੱਚ ਘਾਟਾ ਨਹੀਂ ਹੋਏਗਾ, ਕਿਉਂਕਿ ਤੁਸੀਂ ਜਿਹੜੇ ਨਵੇਂ ਜੀਐਸਟੀ ਰੇਟ ਦੇ ਹਿਸਾਬ ਨਾਲ ਦੇ ਰਹੇ ਹੋ, ਤੁਸੀਂ ਵੀ ਨਵੀਂ ਜੀਐਸਟੀ ਰੇਟ, ਮੈਂ ਕਈ ਦੇਖਿਆ ਕਈ ਦੁਕਾਨਦਾਰ ਸਾਡੀ ਪੁਰਾਣੇ ਰੇਟ ਦੇ ਹਿਸਾਬ ਨਾਲ ਹੀ ਹਾਲੇ ਤੱਕ ਦੇ ਰਹੇ ਨੇ।
ਸਰ, ਇੱਦਾਂ ਹੈ, ਸਾਡਾ ਇੱਕ ਨਾ ਲੀਡਿੰਗ ਸਟੋਰ ਹੈ ਲੁਧਿਆਣੇ ਸ਼ਹਿਰ 'ਚ ਨਹੀਂ, ਪਰ ਪੂਰੇ ਪੰਜਾਬ ਸਾਡਾ ਇੱਕ ਸ- ਅੱਛੇ ਅੱਛੇ ਕਸਟਮਰ ਕੋਲ ਆਉਂਦੇ ਨੇ, ਹਰ ਜਗ੍ਹਾ ਤੋਂ ਆਉਂਦੇ ਆ।
ਪਰ ਮੈਂ ਇੱਦਾਂ ਦਾ ਕੰਮ ਨਹੀਂ ਕਰ ਸਕਦਾ। ਜਿਹੜੇ ਮੇਰੇ ਮੇਰੀ ਹਰ ਕੰਪਨੀ ਮੇਰੇ ਸਾਥ ਦੇ ਰਹੀ ਹੈ ਇਸ ਟਾਈਮ। ਕੋਈ ਈਵਨ ਤੱਕ ਕਿ ਇੱਕ ਨਮਕ ਵਾਲੀ ਕੰਪਨੀ ਵੀ ਮੰਨ ਲਓ, ਉਹ ਵੀ ਉੱਥੇ ਮੰਨ ਲਓ ਜੀਐਸਟੀ ਨਹੀਂ ਹੈਗਾ, ਜੇ ਉੱਥੇ ਜੀਐਸਟੀ ਹੁੰਦਾ ਤੇ ਮੈਨੂੰ ਉਹਨੇ ਉਹਨੇ ਮੇਰਾ ਸਾਥ ਦੇਣਾ ਸੀਗਾ। ਮੇਰਾ ਹਰ ਕੰਪਨੀ ਮੇਰਾ ਸਾਥ ਦੇ ਰਹੀ ਹੈ। ਜੀਐਸਟੀ ਮੈਨੂੰ ਹਰ ਕੰਪਨੀ ਦਾ ਫੋਨ ਆਇਆ, ਚਾਹੇ ਉਹ ਕੋਲਡ ਡਰਿੰਕ ਵਾਲੀ ਕੰਪਨੀ ਹੈ, ਚਾਹੇ ਉਹ ਬਿਸਕਿਟ ਵਾਲੀ ਹੈ, ਚਾਹੇ ਉਹ ਸਾਬਣ ਵਾਲੀ ਕੰਪਨੀ ਹੈ। ਉਹ ਕਹਿ ਰਹੇ ਤੁਸੀਂ ਰਿਡਿਊਸ ਕਰ ਦਿਓ ਮਤਲਬ ਜੀਐਸਟੀ ਆਪਣੇ, ਔਰ ਜਿਹੜੇ ਰੇਟ ਐਮਆਰਪੀ ਪਹਿਲੇ ਜ਼ਿਆਦਾ ਸੀਗੇ ਜੀਐਸਟੀ ਤੋਂ ਪਹਿਲਾਂ, ਉਸ ਤੋਂ ਹੋਰ ਕਸਟਮਰ ਨੂੰ ਡਿਸਕਾਊਂਟ ਦਿਓ, ਅਸੀਂ ਤੁਹਾਡੀ ਐਡਜਸਟਮੈਂਟ ਬਾਅਦ ਚ ਕਰ ਦਾਂਗੇ। ਔਰ ਸਾਡੀ ਐਡਜਸਟਮੈਂਟ ਹੋ ਵੀ ਰਹੀ ਹੈ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਹੈ। ਔਰ ਕੰਪਨੀ ਸਾਡਾ ਕਮਿਟਮੈਂਟ ਕਰ ਰਹੀ ਹੈ, ਸਾਨੂੰ ਕੰਪਨੀ ਜ਼ਰੂਰ ਐਡਜਸਟਮੈਂਟ ਕਰ ਕਰਕੇ ਹੀ ਦੇਗੀ। ਸਾਡਾ ਕੰਪਨੀਆਂ ਦਾ ਬੜੇ ਵੱਡਾ ਇੱਕ ਟਾਈ ਅਪ ਹੁੰਦਾ ਵਾ, ਜੋ ਅਸੀਂ ਅਹ, ਆਪਣੇ ਕਸਟਮਰ ਨੂੰ ਬੈਨੀਫਿਟ ਦੇ ਰਹੇ ਹਾਂ ਜੀਐਸਟੀ ਰਿਡਿਊਸ ਹੋਣ ਦਾ।
ਅਹ ਸਰ ਜੀ, ਅਹ ਜ਼ਿਆਦਾਤਰ ਜਿਸ ਤਰ੍ਹਾਂ ਕਿ ਖਾਣ ਪੀਣ ਦੀ ਚੀਜ਼ਾਂ ਦੀ ਗੱਲ ਕਰ ਲਈਏ, ਸਬਜ਼ੀ ਦੀ ਗੱਲ ਕਰ ਲਈਏ, ਦਾਲਾਂ ਦੀ ਗੱਲ ਕਰ ਲਈਏ, ਦਾਲ ਹੋ ਗਈ, ਸਰ੍ਹੋਂ ਦਾ ਤੇਲ ਹੋ ਗਿਆ, ਰਿਫਾਈਨਡ ਹੋ ਗਿਆ।
ਹੂੰ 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 ਹਾਂਜੀ ਹਾਂਜੀ ਹਾਂਜੀ
ਪਹਿਲਾਂ ਗੱਲ ਕਰ ਲਈਏ ਕਿ ਇੱਕ ਸੌ ਅੱਸੀ ਜਾਂ ਇੱਕ ਸੌ ਪਚਾਸੀ ਰੁਪਏ ਦੇ ਕਰੀਬ ਸੀਗਾ ਇਹ ਇੱਕ ਕਿਲੋ ਸਰ੍ਹੋਂ ਦਾ ਤੇਲ।
ਬਿਲਕੁਲ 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 ਬਿਲਕੁਲ
ਹੁਣ ਜੀਐਸਟੀ ਘਟਣ ਕਾਰਨ ਹੁਣ ਉਹ ਲੋਕਾਂ ਨੂੰ ਕਿੰਨੇ ਦਾ ਮਿਲੇਗਾ? ਰਿਫਾਈਨਡ ਦੀ ਗੱਲ ਕਰ ਲਈਏ, ਦਾਲਾਂ ਦੀ ਗੱਲ ਕਰ ਲਈਏ, ਸਰ੍ਹੋਂ ਤੇਲ ਦੀ ਗੱਲ ਕਰ ਲਈਏ, ਕਿਉਂਕਿ ਇਹ ਚੀਜ਼ਾਂ ਤਾਂ ਨਾਰਮਲੀ ਯੂਜ਼ ਹੁੰਦੀਆਂ ਘਰਾਂ 'ਚ।
ਬਿਲਕੁਲ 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 ਜੀ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਗੱਲ ਦੱਸਣਾ ਚਾਹਾਂਗਾ, ਦਾਲਾਂ ਉੱਪਰ ਜਿੰਨਾ ਪਹਿਲੇ ਜੀਐਸਟੀ ਸੀਗਾ, ਸਰਸੋਂ ਤੇਲ ਦੇ ਉੱਪਰ ਪੰਜ ਪਰਸੈਂਟ ਜੀਐਸਟੀ ਸੀਗਾ, ਉਹ ਪੰਜ ਦਾ ਪੰਜ ਹੀ ਹੈ, ਘਟਿਆ ਨਹੀਂ ਹੈ, ਨਾ ਰਿਫਾਈਨਡ ਤੇ ਘਟਿਆ ਵਾ।
ਠੀਕ ਹੈ ਜੀ।
ਸਿਰਫ ਜੀਐਸਟੀ ਘਟਿਆ ਦੇਸੀ ਘਿਓ ਦੇ ਉੱਪਰ।
ਠੀਕ ਹੈ ਜੀ।
ਬਾਰਾਂ ਪਰਸੈਂਟ ਜੀਐਸਟੀ ਸੀਗਾ, ਉਹ ਪੰਜ ਪਰਸੈਂਟ ਰਹਿ ਗਿਆ ਵਾ।
ਹੂੰ
ਉਹਦੀ ਰਾਹਤ ਪਹਿਲੇ ਦੋ ਤਿੰਨ ਦਿਨ ਮਿਲੀ ਹੈ। ਮੈਂ ਤੁਹਾਡੇ ਮੀਡੀਆ ਦੇ ਰਾਹੀਂ, ਕਿਉਂਕਿ ਮੀਡੀਆ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਕਿਉਂਕਿ ਮੈਂ ਚਾਹਾਂਗਾ ਕਿ ਜੀਐਸਟੀ ਜਿਹੜਾ ਘੱਟ ਹੋਇਆ ਸੱਤ ਅੱਠ ਪਰਸੈਂਟ, ਉਹਦਾ ਮਤਲਬ ਤੀਹ ਚਾਲੀ ਰੁਪਏ, ਪੰਜਾਹ ਰੁਪਏ ਕਿਲੋ ਦਾ ਫਰਕ ਆਣਾ ਦੇਸੀ ਘਿਓਆਂ ਦੇ ਵਿੱਚ।
ਹੂੰ
ਕੰਪਨੀਆਂ ਨੇ ਪਹਿਲੇ ਦੋ ਚਾਰ ਪੰਜ ਦਿਨ ਘਿਓਆਂ ਦੇ ਵਿੱਚ, ਦੋ ਦਿਨ, ਦੋ ਤਿੰਨ ਦਿਨ, ਸੌਰੀ, ਦੋ ਤਿੰਨ ਦਿਨ ਰੇਟ ਘਟਾਤੇ ਹੈ। ਹੁਣ ਦੋ ਚਾਰ ਦਿਨ ਦੇ ਵਿੱਚ ਇਹ ਹੁਣ ਗੱਲ ਚੱਲ ਰਹੀ ਹੈ ਜੀ, ਅਸੀਂ ਦੇਸੀ ਘਿਓ ਦੇ ਰੇਟ ਹੋਰ ਵਧਾਣੇ ਹੈ। ਕਿਉਂ ਵਧਾਣੇ ਆ ਜੀ? ਇਹ ਨਹੀਂ ਵਧਣੇ ਚਾਹੀਦੇ। ਜਾਂ ਤਾਂ ਤੁਸੀਂ ਬੇਸਿਕ ਦੱਸੋ ਆਪਣੀ ਕਿ ਸਾਨੂੰ ਦੁੱਧ ਨਹੀਂ ਮਿਲ ਰਿਹਾ ਜਾਂ ਸਾਨੂੰ ਕੋਈ ਚੀਜ਼ ਨਹੀਂ ਮਿਲ ਰਹੀ। ਮੈਨੂੰ ਅੱਜ ਸੁਣਨ ਚ ਆਇਆ ਜੀ, ਇੱਕ ਕੰਪਨੀ ਨੇ, ਮੈਂ ਨਾਮ ਨਹੀਂ ਲੈਣਾ ਚਾਹਾਂਗਾ, ਉਹਨੇ ਦਸ ਰੁਪਏ ਕਿਲੋ ਵਧਾ ਦਿੱਤਾ, ਕਿਸੇ ਨੇ ਬਾਰਾਂ ਰੁਪਏ ਕਿਲੋ ਵਧਾ ਦਿੱਤਾ। ਕਿਉਂ ਵਧਾ ਦਿੱਤਾ ਜੀ? ਆਪਾਂ ਦੋ ਦਿਨ ਵਾਸਤੇ ਕੰਮ ਕੀਤਾ ਸੀ ਇਹ ਵਾਲਾ। ਮੇਰੀ ਕਿਸੇ ਕੰਪਨੀ ਨਾਲ ਪਰਸਨਲੀ ਕੋਈ ਨਹੀਂ ਹੈਗਾ ਇਦਾਂ ਨਾ ਇੰਟੈਂਸ਼ਨ। ਮੈਂ ਚਾਹਾਂਗਾ ਕਿ ਜਿਹੜਾ ਜੀਐਸਟੀ ਪੰਜ ਤੋਂ ਬਾਰਾਂ ਹੋਇਆ, ਸੌਰੀ, ਬਾਰਾਂ ਤੋਂ ਪੰਜ ਹੋਇਆ ਵਾ, ਸੱਤ ਪਰਸੈਂਟ ਦਾ ਫਾਇਦਾ ਗਾਹਕ ਨੂੰ ਮਿਲਣਾ ਹੀ ਚਾਹੀਦਾ ਹੈ। ਇਹ ਗਾਹਕ ਦਾ ਹੱਕ ਹੈ।
ਅਹ ਸਰ ਜੀ, ਅਹ ਦੁੱਧ ਦੀ ਗੱਲ ਕਰ ਲਈਏ, ਠੀਕ ਹੈ, ਦੁੱਧ ਮੇਰੇ ਖਿਆਲ ਨਾਲ ਪਚੱਤਰ ਰੁਪਏ ਲੀਟਰ ਦੁੱਧ ਮਿਲਦਾ ਪਿਆ ਵਾ, ਤੇ ਦੁੱਧ ਚੋਂ ਕਿੰਨੀ ਜੀਐਸਟੀ?
ਹੂੰ ਹੂੰ ਹੂੰ
ਕਿਉਂਕਿ ਦੁੱਧ ਤਾਂ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਯੂਜ਼ ਹੁੰਦਾ ਹੀ ਹੁੰਦਾ ਹੈ, ਚਾਹ ਵਾਸਤੇ ਕਿਸੇ ਨੇ ਦੁੱਧ ਪੀਣਾ, ਉਹਦੇ ਵਾਸਤੇ ਤਾਂ ਸਰ ਦੁੱਧ ਚਾਹੀਦਾ ਹੀ ਚਾਹੀਦਾ, ਹਰ ਇੱਕ ਬੰਦਾ ਘਰੇ ਯੂਜ਼ ਕਰਦਾ ਦੁੱਧ।
ਬਿਲਕੁਲ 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 ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਕਿੰਨਾ ਘੱਟ ਹੋਈ ਹੈ ਸਰ ਜੀ ਇਹਦੇ ਵਿੱਚ, ਦੁੱਧ ਵਿੱਚ ਜੀਐਸਟੀ?
ਸਰ, ਮੈਂ ਸੌਰੀ ਫॉर that, ਤੁਹਾਨੂੰ ਇਸ ਗੱਲ ਦੇ ਵਿੱਚ ਤੁਹਾਨੂੰ ਮੈਂ ਤੁਹਾਡੀ ਗੱਲ ਕੱਟਾਂਗਾ, ਸੌਰੀ।
ਹੂੰ ਓਕੇ।
ਮੈਂ ਦੁੱਧ ਨੂੰ ਡੀਲ ਨਹੀਂ ਕਰਦਾ ਸਰ। ਮਤਲਬ ਮੈਨੂੰ ਇੰਨਾ ਪਤਾ ਚੱਲਿਆ ਕਿ ਦੁੱਧ ਦਹੀਂ ਦੇ ਵਿੱਚ ਜੀਐਸਟੀ ਜ਼ਰੂਰ ਘੱਟ ਹੋਇਆ ਵਾ, ਤੇ ਉਹਦੇ ਵਿੱਚ ਅਹ, ਮੈਂ ਪਨੀਰ ਵੇਚਦਾ ਵਾਂ ਅਮੂਲ ਦਾ, ਤੇ ਉਹਦੇ ਵਿੱਚ ਦੋ ਤਿੰਨ ਰੁਪਏ ਪੀਸ ਤੱਕ ਫਰਕ ਪਿਆ ਵਾ।
ਹੂੰ ਹੂੰ Okay sir.
ਹਾਂ, ਉਹਦੇ ਵਿੱਚ ਜ਼ਰੂਰ ਪੈ ਗਿਆ। ਮੈਂ ਕਿਉਂਕਿ ਮੇਰੇ ਦੁਕਾਨ ਤੇ ਮੇਰੇ ਅਹ, ਦੁੱਧ ਦਾ ਮੈਂ ਨਹੀਂ ਸੇਲ ਕਰਦਾ, ਸਿਰਫ ਮੈਂ ਯੂਐਚਟੀ ਸੇਲ ਕਰਦਾ ਵਾਂ, ਨੈਸਲੇ ਕੰਪਨੀ ਦਾ, ਉਹ ਜਿਵੇਂ ਸੌ ਇੱਕ ਸੌ ਦਸ ਰੁਪਏ ਲੀਟਰ ਆਂਦਾ ਵਾ, ਉਹ ਉਹਦੇ ਵਿੱਚ ਵੀ ਉਹਨਾਂ ਨੇ ਹੁਣ ਕਹਿਤਾ ਤੁਸੀਂ ਜਿਹੜਾ ਐਮਆਰਪੀ ਹੈਗਾ ਵਾ, ਉਹਨੂੰ ਉਹਦੇ ਵਿੱਚ ਤੁਸੀਂ ਰਿਡਿਊਸ ਕਰਕੇ ਵੇਚਣਾ ਸ਼ੁਰੂ ਕਰੋ, ਤਾਂ ਕਿ ਤੁਹਾਨੂੰ ਅਸੀਂ ਇਹਦੀ ਐਡਜਸਟਮੈਂਟ ਬਾਅਦ ਚ ਕਰ ਦਾਂਗੇ।
ਹੂੰ ਹੂੰ
ਪਨੀਰ ਦੇ ਉੱਪਰ ਅੱਜ ਨਵੀਂ ਆਪਣਾ ਐਮਆਰਪੀ ਆਏ ਨੇ, ਦੋ ਤਿੰਨ ਰੁਪਏ ਘੱਟ ਕੇ ਆਏ ਨੇ, ਇਹਦੀ ਰਾਹਤ ਬੜੀ ਵੱਡੀ ਮਿਲੀ ਹੈ ਹਜੇ। ਬਾਕੀ ਦਹੀਂ ਦੇ ਉੱਪਰ ਐਮਆਰਪੀ ਘਟ ਗਿਆ ਵਾ ਇੱਕ ਦੋ ਰੁਪਏ। ਤੇ ਆਉਣ ਵਾਲੇ ਟਾਈਮ ਦੇ ਵਿੱਚ ਕ- ਸਰਕਾਰਾਂ ਦਾ ਡੰਡਾ ਬਹੁਤ ਤਕੜਾ ਚੱਲ ਰਿਹਾ। ਮੈਂ ਬੜਾ ਖੁਸ਼ ਹਾਂ ਇਹਨਾਂ ਉੱਪਰੋਂ, ਜੀਐਸਟੀ ਡਿਪਾਰਟਮੈਂਟ ਦੇ ਉੱਪਰੋਂ ਬਹੁਤ ਅੱਛਾ ਖੁਸ਼ ਹਾਂ ਕਿ ਸਰਕਾਰਾਂ ਨੇ ਕੰਪਨੀਆਂ ਨੂੰ ਡੰਡਾ ਕਰ ਰਹੇ ਹੈ। ਤੇ ਇੱਕ ਮੇਰੀ ਅੱਜ ਸਵੇਰੇ ਕੰਪਨੀ ਵਾਲਿਆਂ ਨਾਲ ਗੱਲ ਹੋਈ ਸੀ ਜੀ, ਕਲੈਸ਼ ਵਾਲਿਆਂ ਨਾਲ। ਤੁਹਾਨੂੰ ਮੈਂ ਇੱਕ ਬੜੀ ਵੱਡੀ ਅਹਿਮ ਜਾਣਕਾਰੀ ਦੇਣਾ ਚਾਹੁੰਦਾ ਵਾਂ। ਸਪੈਸ਼ਲ ਨਾਮ ਮੈਂ ਤਾਂ ਲੈ ਰਿਹਾ ਵਾਂ, ਮੈਂ ਉਹਨਾਂ ਦੇ ਕੰਪਨੀ ਲੈਵਲ ਦੇ ਬੰਦੇ ਨਾਲ ਗੱਲ ਕੀਤੀ ਸੀ ਸਵੇਰੇ, ਏਐਸਐਮ ਸਾਹਿਬ ਨਾਲ ਜੀ, ਏਰੀਆ ਸੇਲਸ ਮੈਨੇਜਰ ਉਹਨੂੰ ਕਹਿੰਦੇ ਆ ਜੀ। ਉਹਦੇ ਕੋਲ ਪੂਰਾ ਨਾਰਥ ਹੁੰਦਾ ਵਾ, ਯਾਨੀ ਕਿ ਪੰਜਾਬ, ਹਰਿਆਣਾ, ਜੇ ਕੇ ਤੇ ਹਿਮਾਚਲ ਤੱਕ। ਉਹ ਕਹਿੰਦੇ ਨੇ ਸਾਡਾ ਅਠਾਰਾਂ ਪਰਸੈਂਟ ਜੀਐਸਟੀ ਹੈ, ਸਾਡੇ ਬੰਦਿਆਂ ਨੇ ਜੀਐਸਟੀ ਦਾ ਘੱਟ ਕਰਤਾ, ਉਹਦੇ ਰੇਟ ਨਹੀਂ ਘਟਾਇਆ। ਮੈਂ ਕਿਹਾ ਕਿਉਂ ਨਹੀਂ ਘਟਾਇਆ? ਕਹਿੰਦਾ ਸਾਡਾ ਜੀ ਉਹਦੇ ਵਿੱਚ ਅਸੀਂ ਅਸੀਂ ਆਪਣੀ ਕੁਆਲਿਟੀ ਇੰਪਰੂਵ ਕਰਤੀ।
ਓਕੇ।
ਇਹ ਬੜਾ ਮਤਲਬ ਮੈਨੂੰ ਜੋ ਲੱਗ ਰਿਹਾ ਵਾ, ਮੈਨੂੰ ਕਿਸੇ ਨਾਲ ਪਰਸਨਲ ਟੈਨਸ਼ਨ ਨਹੀਂ ਹੈਗੀ। ਮੈਂ ਤਾਂ ਉਹਨਾਂ ਨਾਲ ਗੱਲ ਕੀਤੀ ਹੈ ਜਸਟ ਇੱਕ ਕਿ ਤੁਸੀਂ ਕਲਾਸਿਕ ਐਮਆਰਪੀ ਦੇ ਉੱਪਰ ਐਮਆਰਪੀ ਉਨਾ ਹੀ ਰੱਖਿਆ ਜਾਂ ਰੇਟ ਸਾਡਾ ਉਨਾ ਹੀ ਰੱਖਿਆ ਵਾ, ਤੁਸੀਂ ਜੀਐਸਟੀ ਦਾ ਘਟਾਤਾ। ਕਹਿੰਦੇ ਸਾਡੀ ਅਸੀਂ ਕੁਆਲਿਟੀ ਇੰਪਰੂਵ ਕਰਤੀ। ਪਰ ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ। ਮੈਨੂੰ ਕੋਈ ਉਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਕੋਈ ਹੈਗੀ, ਮੈਂ ਜਸਟ ਇੱਕ ਗੱਲ ਕਰ ਰਿਹਾ। ਮੈਂ ਸਵੇਰੇ ਗੱਲ ਕੀਤੀ ਹੈ ਉਹਨਾਂ ਦੇ ਏਐਸਐਮ ਨਾਲ। ਤੁਸੀਂ ਇਹ ਉੱਪਰ ਇੱਕ ਬੜਾ ਇੱਕ ਅਹਿਮ ਮੁੱਦਾ ਹੈ, ਕਿਉਂ ਨਹੀਂ ਘੱਟ ਕੀਤਾ ਤੁਸੀਂ? ਮਤਲਬ ਜੀਐਸਟੀ ਘੱਟ ਹੋ ਗਿਆ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਇਸ ਦਾ ਵੀ ਬੰਦਿਆਂ ਵੱਲ ਪ੍ਰਸ਼ਾਸਨ ਦਾ ਧਿਆਨ ਹੋਣਾ ਚਾਹੀਦਾ?
ਸਰ, ਬਿਲਕੁਲ ਹੋਣਾ ਚਾਹੀਦਾ ਹੈ। ਬਿਲਕੁਲ ਹੋਣਾ ਚਾਹੀਦਾ ਹੈ। ਮੈਂ ਹੁਣ ਤੁਹਾਡੀ ਰੀੜ੍ਹ ਦੀ ਹੱਡੀ ਦੇ ਨਾਲ ਗੱਲ ਕਰ ਰਿਹਾ ਵਾਂ ਦੇਸ਼ ਦੀ, ਤੇ ਮੈਨੂੰ ਇਹ ਹੋਣਾ ਚਾਹੀਦਾ, ਤੁਹਾਡੇ ਮਾਧਿਅਮ ਰਾਹੀਂ ਇਹ ਖਬਰ ਪਹੁੰਚੇਗੀ ਸਰਕਾਰ ਤੱਕ ਤੇ ਸਰਕਾਰ ਜ਼ਰੂਰ ਐਕਸ਼ਨ ਲਏਗੀ। ਔਰ ਮੈਨੂੰ ਹੰਡਰਡ ਪਰਸੈਂਟ ਉਮੀਦ ਹੈ, Desh Duniya ਚੈਨਲ ਬਹੁਤ ਵਧੀਆ ਚੈਨਲ ਹੈਗਾ ਵਾ ਜਿਵੇਂ, ਤੇ ਕਾਫੀ ਅੱਛੀ ਕਵਰੇਜ ਇਹਦੀ ਹੈਗੀ ਹੈ ਆਪਣੇ ਲੁਧਿਆਣਾ ਪੰਜਾਬ ਦੇ ਵਿੱਚ, ਕਿ ਖਬਰ ਹਰ ਬੰਦੇ ਤੱਕ ਪਹੁੰਚੇਗੀ ਔਰ ਜੀਐਸਟੀ ਡਿਪਾਰਟਮੈਂਟ ਦੇ ਉੱਪਰ ਐਕਸ਼ਨ ਲਏਗਾ। ਤੇਰਾਂ ਪਰਸੈਂਟ ਜੀਐਸਟੀ ਘਟਿਆ, ਐਟਲੀਸਟ ਐਟਲੀਸਟ ਅਗਰ ਕਹਿੰਦੇ ਤੁਹਾਡੀ ਕੁਆਲਿਟੀ ਇੰਪਰੂਵ ਕਰਤੀ, ਤੁਸੀਂ ਦੋ ਚਾਰ ਪਰਸੈਂਟ ਕਰਤੀ ਹੋਊਗੀ, ਦਸ ਪਰਸੈਂਟ ਤੱਕ ਘਟਾ ਲਓ।
ਬਿਲਕੁਲ ਬਿਲਕੁਲ।
ਪਰ ਉਹ ਘਟਾਉਂਦੇ ਨਹੀਂ ਪਏ। ਉਹ ਕਹਿੰਦੇ ਨਹੀਂ, ਸਾਡਾ ਇਹੀ ਰੇਟ ਹੈ ਜੀ, ਅਸੀਂ ਐਮਆਰਪੀ ਉਹੀ ਰੱਖਿਆ ਹੋਇਆ ਹੈ, ਤਾਂ ਕਿ ਹਰ ਬੰਦੇ ਨੇ ਐਮਆਰਪੀ ਅਗਰ ਉਹੀ ਰੱਖਿਆ ਹੈ ਤੇ ਸਾਨੂੰ ਦੁਕਾਨਦਾਰਾਂ ਨੂੰ ਲੈਸ ਦੇ ਰਿਹਾ, ਅਸੀਂ ਅੱਗੇ ਗਾਹਕਾਂ ਨੂੰ ਹੋਰ ਲੈਸ ਦੇ ਰਹੇ ਹਾਂ। ਇਹਨਾਂ ਨੇ ਸਾਡਾ ਕੋਈ ਰੇਟ ਨਹੀਂ ਘਟਾਇਆ ਕਲਾਸਿਕ ਫਰੈਸ਼ ਨੇ।
ਅਹ ਸਰ, ਆਪਾਂ ਸਰੋਂ ਤੇਲ ਦੁਬਾਰਾ ਆਉਂਦੇ ਆ। ਇਸ ਟਾਈਮ ਸਰੋਂ ਪੰਜ ਲੀਟਰ ਸਰੋਂ ਤੇਲ ਕਿੰਨੇ ਦਾ?
ਸਰ, ਮੈਂ ਲੀਟਰ ਦੀ ਗੱਲ ਕਰਾਂਗਾ ਕਿਉਂਕਿ ਮੇਰਾ ਸਾਰਾ ਦਿਨ ਕੈਸ਼ ਹੁੰਦਾ ਵਾ।
ਪੰਜ ਲੀਟਰ, ਹਾਂਜੀ।
ਬੇਸਿਕਲੀ। ਅਰਾਊਂਡ ਰਾਊਂਡ ਦੀ ਕੈਲਕੂਲੇਟਰ ਦੇ ਤੇ ਅਰਾਊਂਡ ਪੰਜ ਲੀਟਰ ਹੋਏਗਾ ਨੌਂ ਸੌ ਦਸ ਵੀਹ ਰੁਪਏ ਦੇ ਰੇਟ ਜੀ, ਫੋਰਚੂਨ ਕੰਪਨੀ ਦਾ ਅੰਦਾਜ਼ਾ।
ਨੌਂ ਸੌ ਦਸ ਰੁਪਏ ਦਾ ਸਰ ਜੀ, ਠੀਕ ਹੈ ਜੀ।
ਹਾਂਜੀ।
ਇੱਕ ਮੋਰ ਕੰਪਨੀ ਦਾ ਵੀ ਆਂਦਾ ਵਾ ਸਰਸੋਂ ਦਾ ਤੇਲ।
ਹਾਂਜੀ, ਨਹੀਂ ਸਰ, ਮੈਂ ਲੋਕਲ ਡੀਲ ਨਹੀਂ ਕਰਦਾ, ਮੋਰ ਵਗੈਰਾ ਨੂੰ ਮੈਂ ਡੀਲ ਨਹੀਂ ਕਰਦਾ। ਮੋਰ ਦੀ ਮੈਨੂੰ ਕੁਆਲਿਟੀ ਅੱਛੀ ਨਹੀਂ ਲੱਗਦੀ, ਮੈਂ ਮੋਰ ਨੂੰ ਨਹੀਂ ਡੀਲ ਕਰ ਸਕਦਾ ਕਿਉਂਕਿ ਲੋਕਲ ਲੈਵਲ ਤੇ ਮੈਂ ਲਵਲੀ ਤੇਲ ਵੇਚਦਾ।
ਠੀਕ ਹੈ ਜੀ। ਮੈਂ ਸਰ ਮੋਰ ਦੀ ਗੱਲ ਕਰ ਰਿਹਾ ਵਾਂ। ਪਹਿਲਾਂ ਸਾਢੇ ਸੱਤ ਸੌ ਰੁਪਏ ਪੰਜ ਲੀਟਰ ਸੀ, ਹੁਣ ਉਹੀ ਮੇਰੇ ਖਿਆਲ ਨਾਲ ਅੱਠ ਸੌ ਤੋਂ ਸਾਢੇ ਅੱਠ ਸੌ ਰੁਪਇਆ ਵਾ। ਤੇ ਇਹ ਰੇਟ ਵਧਾਉਣ, ਪਹਿਲਾਂ ਰੇਟ ਕਿਉਂ ਵਧਾਇਆ ਗਿਆ, ਫਿਰ ਹੁਣ ਜੀਐਸਟੀ ਘਟ ਗਈ ਹੈ?
ਸਰ, ਨਹੀਂ ਸਰ, ਮੈਂ ਤਾਂ ਸੌਰੀ, ਤੁਹਾਡੀ ਗੱਲ ਕੱਟ ਰਿਹਾ ਵਾਂ।
ਰਿਫਾਈਨਡ ਰਿਫਾਈਨਡ ਔਰ ਸਰਸੋਂ ਤੇਲ ਦੇ ਉੱਪਰ ਜੀਐਸਟੀ ਨਹੀਂ ਘਟਿਆ।
ਨਹੀਂ ਘਟਿਆ।
ਪਰ ਇਹਨਾਂ ਰੇਟ ਕਿਉਂ ਵਧਾਇਆ ਵਾ?
ਹੂੰ
ਰੇਟ ਵਧਾਉਣ ਦਾ ਰੀਜ਼ਨ ਨਹੀਂ ਬਣਦਾ, ਕਿਉਂਕਿ ਹੁਣ ਅਚਾਰ ਦਾ ਸੀਜ਼ਨ ਨਿਕਲ ਗਿਆ, ਜਿਨ੍ਹਾਂ ਨੇ ਮਹਿੰਗਾ ਵੇਚਣਾ ਸੀ ਵੇਚ ਲਿਆ, ਠੀਕ ਹੈ ਨਾ?
ਹੂੰ ਹੂੰ ਹੂੰ
ਜਿਹੜੀ ਦੁਕਾਨਦਾਰ ਛਿੱਲ ਲਾਣੀ ਸੀ, ਲੋਕਾਂ ਨੇ ਛਿੱਲ ਲਾਣੀ ਸੀ, ਉਹ ਲਾਹ ਬੈਠੇ ਨੇ।
ਓਕੇ।
ਜਿੰਨੇ ਵੀ ਰਿਫਾਈਨਡ ਵਾਲੀ ਕੰਪਨੀਆਂ ਨੇ, ਜਿੰਨੇ ਸਰੋਂ ਤੇਲ ਵਾਲੀ ਕੰਪਨੀਆਂ ਨੇ, ਕੰਜ਼ਿਊਮਰ ਛਿੱਲ ਉਤਰੀ ਅਲਟੀਮੇਟਲੀ। ਦੁਕਾਨਦਾਰ ਦੀ ਛਿੱਲ ਤਾਂ ਉਤਰੀ ਉਤਰੀ, ਸਾਡੀ ਇਨਵੈਸਟਮੈਂਟ ਵੱਧ ਗਈਆਂ, ਕੰਜ਼ਿਊਮਰ ਛਿੱਲ ਬੜੀ ਉਤਰੀ ਹੈ।
ਹੂੰ
ਇਹਨਾਂ ਨੇ ਬੜੀ ਲੁੱਟ ਮਚਾਈ ਹੈ ਜੀ ਹਰ ਮਤਲਬ ਡਿਪਾਰਟਮੈਂਟ ਦੇ ਵਿੱਚ। ਤੁਸੀਂ ਸਮਝੋ ਕਿ ਇੱਕ ਸੌ ਚਾਲੀ ਚਾਲੀ ਰੁਪਏ ਦਾ ਤੇਲ ਇੱਕ ਸੌ ਅੱਸੀ ਨੱਬੇ ਰੁਪਏ ਲੀਟਰ ਨੂੰ ਟੱਚ ਕਰੇ, ਕਿਉਂ ਟੱਚ ਕਰ ਗਿਆ ਜੀ? ਇੰਨੀ ਕਿਹੜੀ ਅੱਗ ਲੱਗ ਗਈ ਸੀ, ਪੰਜਾਹ ਰੁਪਏ ਲੀਟਰ ਤੇਲ ਵੱਧ ਗਿਆ ਸਰੋਂ ਦਾ।
ਬਿਲਕੁਲ ਬਿਲਕੁਲ ਬਿਲਕੁਲ।
ਜਾਂ ਤਾਂ ਹੰਡਰਡ ਪਰਸੈਂਟ ਕਹਿਣ ਜਿਹੜਾ ਪਿਓਰ ਤੇਲ ਹੈ ਜੀ, ਇਹ ਹੈ ਉਹ ਹੈ, ਕੁਛ ਨਹੀਂ ਹੈਗਾ ਜੀ।
ਹੂੰ
ਮੈਂ ਬੜੇ ਖੁੱਲੇ ਦਿਲ ਵਾਲਾ, ਮਤਲਬ ਖੁੱਲੇ ਦਿਲ ਨਾਲ ਗੱਲ ਕਰ ਰਿਹਾ, ਤੁਸੀਂ ਆਏ ਹੋ ਬੜੇ ਪਿਆਰ ਨਾਲ ਇੱਥੇ, ਤੁਹਾਡਾ welcome ਹੈ ਇਸ ਚੀਜ਼ ਦਾ। ਪਰ ਮੈਨੂੰ ਲੱਗਦਾ ਨਹੀਂ ਹੈ ਕਿ ਇੱਕ ਸੌ ਨੱਬੇ ਰੁਪਏ ਜਾਂ ਇੱਕ ਸੌ ਅਠਾਨਵੇਂ ਰੁਪਏ ਸਰੋਂ ਤੇਲ ਦਾ ਰੇਟ ਹੋਣਾ ਚਾਹੀਦਾ।
ਹੂੰ
ਰੇਟ ਦਾ ਚਾਹੀਦਾ ਵੱਧ ਤੋਂ ਵੱਧ ਇੱਕ ਸੌ ਚਾਲੀ ਪੰਤਾਲੀ ਰੁਪਏ, ਉਸ ਤੋਂ ਬਾਅਦ ਤੇਲ ਦਾ ਰੇਟ ਹੋਣਾ ਚਾਹੀਦਾ ਨਹੀਂ ਹੈ।
ਚਾਲੀ ਪੰਤਾਲੀ ਰੁਪਏ ਜਾਇਜ਼ ਹੈ।
ਗਰੀਬ ਬੰਦਾ ਕਿੱਥੇ ਜਾਏਗਾ ਜੀ?
ਬਿਲਕੁਲ ਸਰ,
ਜਿਹਦੀ ਸੈਲਰੀ ਪੰਦਰਾਂ ਵੀਹ ਹਜ਼ਾਰ ਰੁਪਏ, ਉਹ ਬੰਦਾ ਕੀ ਰੋਟੀ ਖਾਏਗਾ ਤੇ ਬੱਚੇ ਨੂੰ ਪੜ੍ਹਾਏਗਾ, ਕੀ ਕਰੇਗਾ ਆਪਣੇ ਜੀ?
ਬਿਲਕੁਲ ਬਿਲਕੁਲ
ਸਰਕਾਰਾਂ ਨੂੰ ਚਾਹੀਦਾ ਰੇਟ ਇਹਦਾ ਘਟਾਉਣ ਖਾਣ ਪੀਣ ਸੌਦੇ ਦੇ।
ਬਿਲਕੁਲ। ਸਰ, ਡਰਾਈ ਫਰੂਟ ਜਿਸ ਤਰ੍ਹਾਂ ਕਿ ਡਰਾਈ ਫਰੂਟ ਹੈ, ਠੀਕ ਹੈ ਜੀ, ਇਹਦੇ ਤੇ ਕਿੰਨੀ ਕੁ ਜੀਐਸਟੀ ਇਸ ਟਾਈਮ ਘਟੀ ਹੈ?
ਠੀਕ ਹੈ ਜੀ।
ਜਿਸ ਤਰ੍ਹਾਂ ਕਿ ਪਹਿਲਾਂ ਕਾਜੂ ਦੀ ਗੱਲ ਕਰ ਲਓ ਵੀ ਨੌ ਸੌ ਜਾਂ ਸਾਢੇ ਨੌ ਸੌ ਜਾਂ ਹਜ਼ਾਰ ਰੁਪਏ ਕਿਲੋ ਲਾ ਲਓ ਤੁਸੀਂ, ਠੀਕ ਹੈ ਜੀ, ਹੁਣ ਕਿਸ ਤਰ੍ਹਾਂ ਹੈ, ਇਹਦੇ ਇਹਦੀ ਕਿੰਨੀ ਜੀਐਸਟੀ ਘਟੀ ਹੈ?
ਹਾਂਜੀ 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 ਸਰ, ਮੈਨੂੰ ਇਹਦਾ ਐਗਜ਼ੈਕਟ ਪਤਾ ਨਹੀਂ, ਮੇਰੇ ਕੋਲ ਨਾ ਇੱਕ ਸਰਕੂਲਰ ਨਹੀਂ ਆਇਆ, ਟੂ ਬੀ ਫਰੈਂਕ।
ਓਕੇ,
ਜਦ ਮੇਰੇ ਕੋਲ ਸਰਕੂਲਰ ਪਹੁੰਚ ਜਾਏਗਾ ਇੱਥੇ ਮੈਂ ਡਰਾਈ ਫਰੂਟ ਦੀ ਗੱਲ ਕਰਾਂ ਨਾ, ਪਰਚੇਜ਼ਿੰਗ ਮੇਰੇ ਫਾਦਰ ਸਾਹਿਬ ਕੋਲ ਹੈ ਸਾਰੀ।
ਡਰਾਈ ਫਰੂਟ ਦੀ ਗੱਲ ਕਰ ਲਓ। ਓਕੇ,
ਬਾਕੀ ਪਰਚੇਜ਼ਿੰਗ ਜਿਵੇਂ ਤੁਹਾਨੂੰ ਮੈਂ ਗੱਲ ਕੀਤੀ ਹੈ ਰਿਫਾਈਨਡ ਦੀ ਰਿਫਾਈਨਡ ਦੀ ਜਾਂ ਕਿਸੇ ਹੋਰ ਚੀਜ਼ ਦੀ, ਉਹਦੀ ਉਹਦੀ ਪਰਚੇਜ਼ਿੰਗ ਮੇਰੇ ਕੋਲ ਹੈ।
ਹਾਂ ਹਾਂ ਹੂੰ
ਇਹਦਾ ਹਜੇ ਰੇਟ ਬੇਸਿਕਲੀ ਵੀਹ ਰੁਪਏ ਘਟਿਆ ਵਾ, ਵੀਹ ਰੁਪਏ ਕਿਲੋ ਘਟਿਆ ਵਾ, ਤੇ ਅੱਗੇ ਉਮੀਦ ਹੈ ਕਿ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਦੇ ਵਿੱਚ ਵੀਹ ਰੁਪਏ ਕਿਲੋ ਬਦਾਮ ਗਿਰੀ ਦਾ ਹੋਰ ਘਟੇਗਾ, ਔਰ ਘਟੇਗਾ ਜ਼ਰੂਰ।
ਵੀਹ ਰੁਪਏ ਘਟਿਆ, ਠੀਕ ਹੈ ਜੀ, ਘਟੇਗਾ। ਤੇ ਸਰ, ਹੋਰ ਕਿਹੜੀ ਕਿਹੜੀ ਚੀਜ਼ਾਂ ਤੇ ਜਿਹੜੀ ਕਿ ਜਨਤਾ ਨੂੰ ਸਹੂਲਤ ਹੈ, ਕਿਹੜੀ ਕਿਹੜੀ ਚੀਜ਼ਾਂ ਤੇ ਜੀਐਸਟੀ ਘਟੀ ਹੈ?
ਹਾਂਜੀ ਹਾਂਜੀ ਸਰ, ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਰੋਜ਼ਮਰਰਾ ਚੀਜ਼ਾਂ ਆਉਂਦੀਆਂ, ਆਪਾਂ ਸਵੇਰੇ ਉੱਠ ਕੇ ਚਾਹ ਪੀਂਦੇ ਹਾਂ, ਚਾਹ ਦੇ ਵਿੱਚ ਹੀ ਆਪਾਂ ਖਾਂਦੇ ਹਾਂ ਬਿਸਕਿਟ, ਉਹਦੇ ਉੱਪਰ ਐਮਆਰਪੀ ਪਹਿਲੇ ਜੀਐਸਟੀ ਹੁੰਦਾ ਸੀ ਪਹਿਲੇ ਬਾਰਾਂ ਪਰਸੈਂਟ ਔਰ ਅਠਾਰਾਂ ਪਰਸੈਂਟ, ਸਿੱਧਾ ਪੰਜ ਪਰਸੈਂਟ ਹੋ ਗਿਆ ਵਾ।
ਹੂੰ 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 ਪੰਜ ਪਰਸੈਂਟ।
ਉਸ ਤੋਂ ਬਾਅਦ ਮੈਂ ਗੱਲ ਕਰੂੰਗਾ ਚਾਕਲੇਟਸ ਦੀ।
ਹੂੰ
ਚਾਕਲੇਟ ਹਰ ਬੰਦਾ ਖਾਂਦਾ ਵਾ, ਬੱਚਾ ਵੀ ਖਾਂਦਾ, ਬੁੱਢਾ ਵੀ ਖਾਂਦਾ, ਬਜ਼ੁਰਗ ਵੀ ਖਾਂਦਾ, ਔਰ ਹਰ ਬੰਦੇ ਦਾ ਟੇਸਟ ਹੈ।
ਹੂੰ
ਅਠਾਰਾਂ ਪਰਸੈਂਟ ਜੀਐਸਟੀ ਸੀ ਚਾਕਲੇਟ ਦੇ ਉੱਪਰ, ਅੱਜ ਜੀਐਸਟੀ ਪੰਜ ਪਰਸੈਂਟ ਹੋ ਗਿਆ ਜੀ।
ਪੰਜ ਪਰਸੈਂਟ।
ਉਸ ਤੋਂ ਬਾਅਦ ਰਾਹਤ ਮਿਲੀ ਹੈ ਬਟਰ ਤੇ ਘਿਓ ਦੇ ਉੱਪਰ, ਉਹ ਬਾਰਾਂ ਪਰਸੈਂਟ ਜੀਐਸਟੀ ਸੀਗਾ, ਪੰਜ ਪਰਸੈਂਟ ਰਹਿ ਗਿਆ ਵਾ।
ਹੂੰ
ਇਹ ਘਿਓ ਦਾ ਬੇਸਿਕ ਪ੍ਰਾਈਸ ਅਸੀਂ ਪੰਜ ਸੌ ਰੁਪਏ ਕਿਲੋ ਦੇਖਦੇ ਹਾਂ, ਜੇ ਸੱਤ ਪਰਸੈਂਟ ਜੀਐਸਟੀ ਘਟਦਾ ਤਾਂ ਘੱਟੋ ਘੱਟ ਪੈਂਤੀ ਤੋਂ ਚਾਲੀ ਰੁਪਏ ਘਟਣਾ ਚਾਹੀਦੇ ਸੀਗੇ।
ਠੀਕ ਹੈ ਜੀ।
ਘਟੇ ਜ਼ਰੂਰ ਹੈਗੇ ਆ, ਪਰ ਕੰਪਨੀਆਂ ਫਿਰ ਵਧਾਉਣ ਵੱਲ ਨਿਕਲ ਨਿਕਲ ਪਈਆਂ ਵਾ।
ਹੂੰ
ਇਹਨਾਂ ਤੇ ਲਗਾਮ ਲਗਾਉਣੀ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਜੀ ਘਿਓ ਤੋਂ ਬਾਅਦ ਆਪਾਂ ਗੱਲ ਕਰਾਂਗੇ ਮੈਗੀ ਨੂਡਲਸ ਦੀ, ਬੱਚਾ ਵੀ ਖਾਂਦਾ, ਬਜ਼ੁਰਗ ਵੀ ਖਾਂਦਾ, ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਹੋ ਗਈ ਹੈ ਜੀ।
ਹੂੰ ਹੂੰ
ਉਸ ਤੋਂ ਬਾਅਦ ਮਸਾਲਿਆਂ ਉੱਪਰ ਜਿੰਨੀ ਜੀਐਸਟੀ ਸੀ ਉਹ ਵੀ ਉਦਾਂ ਹੀ ਹੈ ਜੀ। ਦਾਲਾਂ ਉੱਪਰ ਵੀ ਜਿੰਨਾ ਟੈਕਸ ਫ੍ਰੀ ਸੀਗੀ ਦਾਲਾਂ, ਉਹ ਵੀ ਉਦਾਂ ਹੀ ਹੈ ਜੀ।
ਚੀਨੀ ਦੀ ਗੱਲ ਕਰ ਲਓ,
ਚੀਨੀ ਵੀ ਪੰਜ ਪਰਸੈਂਟ ਦੇ ਵਿੱਚ ਸੀਗੀ, ਪੰਜ ਹੀ ਹੈ ਜੀ, ਨਹੀਂ ਘਟੀ ਜੀ।
ਪੰਜ ਹੀ ਹੈ ਜੀ, ਠੀਕ ਹੈ ਜੀ।
ਚਾਹ ਪੱਤੀ ਦੇ ਉੱਪਰ ਵੀ ਜੀਐਸਟੀ ਉਨਾ ਹੀ ਹੈ ਜੀ, ਪਰ ਅਸੀਂ ਰਾਹਤ ਦੇ ਰਹੇ ਹਾਂ ਜੀ।
ਹੂੰ
ਤੇ ਸਾਬਣਾਂ ਉੱਪਰ ਮੇਨ ਘਟੀ ਹੈ ਜੀ, ਜਿੰਨੇ ਵੀ ਨਹਾਉਣ ਵਾਲੇ ਸਾਬਣ ਨੇ ਉਹਨਾਂ ਉੱਪਰ ਅਠਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਹੋਈ ਹੈ।
ਹੂੰ
ਪਰ ਇੱਕ ਗੱਲ ਗਵਰਨਮੈਂਟ ਨੇ ਹੋਰ ਦੇਖਿਆ ਵਾ ਜੀ, ਮਤਲਬ ਜਿਹੜੀ ਅਠਾਰਾਂ ਪਰਸੈਂਟ ਜੀਐਸਟੀ ਪੰਜ ਪਰਸੈਂਟ ਕੀਤੀ ਹੈ ਨਹਾਉਣ ਵਾਲਾ ਸਾਬਣ ਦੇ ਉੱਪਰ, ਉਹਨਾਂ ਨੇ ਜਿਹੜੇ ਭਾਂਡੇ ਧੋਣ ਵਾਲਾ ਸਾਬਣ ਹੈ, ਸਰਫ ਵਗੈਰਾ ਜਾਂ ਨਿਪ ਜਾਂ ਵਿਮ, ਉਹਨਾਂ ਉੱਪਰ ਨਹੀਂ ਘਟਾਈ ਜੀ।
ਹੂੰ ਹੂੰ
ਮਤਲਬ ਸਰਕਾਰ ਨੂੰ ਚਾਹੀਦਾ ਸੀ, ਜਿੰਨਾ ਕੁ ਮੈਨੂੰ ਲੱਗਦਾ ਵਾ, ਕਿ ਉਹਨਾਂ ਉੱਪਰ ਘਟਾਉਂਦੇ।
ਕਿਉਂਕਿ ਬਿਲਕੁਲ ਬਿਲਕੁਲ, ਕਿਉਂਕਿ ਦੇਖਣ ਵਾਲੀ ਗੱਲ ਇਹ ਹੈ ਕਿ ਸਾਬਣ ਸਾਬਣ ਜਿਹੜਾ ਹੈਗਾ ਉਹ ਕੱਪੜੇ ਧੋਣ ਵਾਲਾ ਉਹ ਜ਼ਿਆਦਾ ਯੂਜ਼ ਹੁੰਦਾ, ਸਰਫ ਹੁੰਦਾ ਉਹ ਜ਼ਿਆਦਾ ਯੂਜ਼ ਹੁੰਦਾ ਵਾ।
ਸਾਬਣ ਹੈ, ਸਾਬਣ ਹੀ ਹੈ, ਉਹ ਜ਼ਿਆਦਾ ਯੂਜ਼ ਹੁੰਦਾ ਜੀ। ਯੈਸ,
ਇੱਕ ਟਿੱਕੀ ਦਾ ਦਸ ਦਿਨ, ਜਿਹੜੀ ਨਹਾਉਣ ਵਾਲੀ ਟਿੱਕੀ ਦਸ ਜਾਂ ਬਾਰਾਂ ਦਿਨ ਕੱਢ ਜਾਂਦੀ ਹੈ, ਪਰ ਸਾਬਣ ਦਾ ਮੇਰੇ ਖਿਆਲ ਦੋ ਤਿੰਨ ਦਿਨ।
ਕੱਪੜੇ ਰੋਜ਼ ਯੂਜ਼ ਕਰਨੇ ਆ ਜੀ।
ਬਿਲਕੁਲ ਬਿਲਕੁਲ।
ਸਰਫ ਦੇ ਉੱਪਰ ਨਹੀਂ ਜੀਐਸਟੀ ਘਟਿਆ, ਅਠਾਰਾਂ ਪਰਸੈਂਟ ਜੀਐਸਟੀ ਹੈ ਤੇ ਮੈਂ ਚਾਹੁੰਦਾ ਸੀ ਕਿ ਅਠਾਰਾਂ ਪਰਸੈਂਟ ਜੀਐਸਟੀ ਤੋਂ ਘਟਣਾ ਚਾਹੀਦਾ ਸੀਗਾ, ਇਹ ਘਟਿਆ ਨਹੀਂ, ਕਿਉਂਕਿ ਕੈਟਾਗਰੀ ਤਾਂ ਸੇਮ ਹੈ।
ਹੂੰ
ਸਾਬਣ, ਸਰਫ, ਸਾਬਣ ਨਹਾਉਣ ਵਾਲਾ ਵੀ ਰੋਜ਼ ਯੂਜ਼ ਹੋਣਾ ਪਿਆ, ਪਰ ਸਰਫ ਜ਼ਿਆਦਾ ਯੂਜ਼ ਹੋਣਾ ਵਾ।
ਹੂੰ ਹੂੰ
ਭਾਂਡੇ ਧੋਣ ਦਿਨ ਚ ਚਾਰ ਵਾਰੀ, ਜੇ ਕਿਸੇ ਵੱਡੇ ਘਰ ਬ- ਧੋਣੇ ਨੇ, ਚਾਰ ਵਾਰੀ ਧੋਤੇ ਜਾਂਦੇ, ਨਹਾਉਣ ਵਾਲੇ ਬੰਦੇ ਨੇ ਚੌਵੀ ਘੰਟੇ ਇੱਕ ਵਾਰੀ ਹੈ।
ਹੂੰ
ਤੇ ਗਵਰਨਮੈਂਟ ਨੂੰ ਚਾਹੀਦਾ ਕਿ ਨਵਾਂ ਸਰਕਲ ਵੀ ਇੱਕ ਜਿਹੜਾ ਦੋ ਪੁਆਇੰਟ ਜ਼ੀਰੋ ਵਰਜ਼ਨ ਪਾਸ ਕੀਤਾ ਹੋਇਆ ਹੈ ਤੇ ਉਹਦੇ ਵਿੱਚ ਥੋੜੀ ਅਮੈਂਡਮੈਂਟ ਕਰਨ ਤਾਂ ਕਿ ਕੰਜ਼ਿਊਮਰ ਨੂੰ ਹੋਰ ਰਾਹਤ ਮਿਲੇ ਸਰਫ ਉੱਪਰ ਵੀ।
ਹੂੰ ਜਿਸ ਤਰ੍ਹਾਂ ਤੁਸੀਂ ਕਿਹਾ ਦਾਲਾਂ ਤੇ ਕੋਈ ਜੀਐਸਟੀ ਨਹੀਂ ਘਟੀ, ਪਹਿਲਾਂ ਪੰਜ ਪਰਸੈਂਟ ਹੀ ਸੀਗੀ ਦਾਲਾਂ ਤੇ ਜੀਐਸਟੀ, ਪਰ ਇਹ ਤੁਹਾਨੂੰ ਨਹੀਂ ਲੱਗਦਾ ਸੀ ਵੀ ਜਿਹੜੀ ਰੋਜ਼ਮਰਰਾ ਦਾਲਾਂ ਯੂਜ਼ ਹੁੰਦੀਆਂ ਵਾ, ਇਹਦੇ ਤੇ ਵੀ ਥੋੜ੍ਹੀ ਬਹੁਤੀ ਪੰਜ ਦੀ ਥਾਂ ਤੇ ਥੋੜੀ ਜਾਂ ਖਤਮ ਹੀ ਕਰ ਦਿੰਦੇ GST?
ਹਾਂਜੀ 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 Sir, actually minimum G S T ਪੰਜ ਪਰਸੈਂਟ ਹੀ ਹੈ।
ਹਾਂ, ਇਹ ਖਤਮ ਹੀ ਕਰ ਦਿੰਦੇ।
ਖਤਮ ਕਰਨੀ ਚਾਹੀਦੀ ਸੀ ਸਰਕਾਰ ਨੂੰ, ਕਿਉਂਕਿ ਦਾਲਾਂ ਜਿਹੜੀ ਤੀਹ ਕਿਲੋ ਤੋਂ ਉੱਪਰ ਆਉਂਦੀਆਂ, ਉਹ ਟੈਕਸ ਫ੍ਰੀ ਆਉਂਦੀਆਂ ਵਾ ਦਾਲਾਂ।
ਹੂੰ ਅੱਛਾ ਜੀ, ਓਕੇ,
ਅਸੀਂ ਲੂਜ਼ ਨਹੀਂ ਵੇਚਦੇ, ਤਾਂ ਸਾਨੂੰ ਪੰਜ ਪਰਸੈਂਟ ਉੱਪਰ ਐਡੀਸ਼ਨਲ ਲਗਾਉਣਾ ਅਸੀਂ ਲਗਾਉਂਦੇ ਆ ਉੱਪਰ, ਇਸ ਲਈ ਸਾਰੇ ਲਗਾਉਂਦੇ ਆ। ਸਾਰਾ ਸਾਰਾ ਪੰਜਾਬ ਜਾਂ ਸਾਰਾ ਇੰਡੀਆ, ਜੋ ਵੀ ਜੀਐਸਟੀ ਗਲੋਬਲ ਲੱਗਿਆ ਹੋਇਆ ਇੰਡੀਆ ਵਿੱਚ, ਜਿਹੜੀ ਜਿਸ ਚੀਜ਼ ਦੇ ਉੱਪਰ ਪੈਕ ਹੋ ਗਿਆ ਸਮਾਨ, ਪੈਕ ਹੋ ਗਿਆ ਦਾਲ, ਉਹਦੇ ਉੱਪਰ ਪੰਜ ਪਰਸੈਂਟ ਜੀਐਸਟੀ ਹੈਗਾ ਜੀ।
ਹੂੰ ਹੂੰ
ਜੇ ਲੂਜ਼ ਦਾਲ ਹੈਗੀ ਹੈ, ਉਹ ਅਸੀਂ ਨਾ ਜਿਵੇਂ ਲੂਜ਼ ਵੇਚ ਨਹੀਂ ਸਕਦੇ, ਕਿਉਂਕਿ ਨਾ ਲੂਜ਼ ਦੇ ਵਿੱਚ ਜਿਵੇਂ ਮੰਨ ਲਓ ਮੈਂ ਹੀ ਆ, ਮੈਂ ਵੀ ਹੱਥ ਪਾ ਲਿਆ, ਕੋਈ ਕਸਟਮਰ ਆਇਆ, ਉਹਨੇ ਵੀ ਆਪਣੇ ਹੱਥ ਪਾ ਲਏ, ਤਾਂ ਕਰਕੇ ਲੂਜ਼ ਵੇਚਦਾ ਨਹੀਂ ਸਮਾਨ ਸੀ, ਕੋਈ ਨਹੀਂ ਵੇਚਦਾ, ਟੂ ਫਰੈਂਕ।
ਹੂੰ ਠੀਕ ਹੈ ਜੀ,
ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਮਨੀ ਰਾਮ ਬਲਵੰਤ ਦਾ ਮਤਲਬ ਹੈ ਕਿ ਹਰ ਚੀਜ਼ ਹਾਈਜੈਨਿਕ ਅਸੀਂ ਵੇਚਣੀ ਹੈ, ਕੁਆਲਿਟੀ ਵੇਚਣੀ ਹੈ, ਦਾਲ ਨੂੰ ਚੁੱਕ ਕੇ ਵੇਚਣਾ ਹੈ, ਕਿਉਂਕਿ ਇਹਦੀ ਸੌ ਕਿਲੋ ਬੋਰੀ ਖੋਲ ਕੇ ਮੰਨ ਲਓ ਤਾਂ ਹਰ ਕਸਟਮਰ ਨੂੰ ਉਹਦੇ ਵਿੱਚ ਹੀ ਹੱਥ ਪਾਈ ਜਾਣਾ ਵਾ।
ਕੁਆਲਿਟੀ। ਹੂੰ ਬਿਲਕੁਲ ਬਿਲਕੁਲ, ਸਮਝ ਗਿਆ।
ਮੈਂ ਵੀ ਆ ਗਿਆ, ਮੈਂ ਵੀ ਹੱਥ ਪਾ ਲਿਆ, ਤੁਸੀਂ ਆ, ਤੁਸੀਂ ਵੀ ਹੱਥ ਪਾ ਲਿਆ। ਇਸ ਲਈ ਅਸੀਂ ਕਹਿੰਦੇ ਹਾਂ ਸਾਫ ਸੁਥਰੇ ਤਰੀਕੇ ਨਾਲ ਕਸਟਮਰ ਸਮਾਨ ਜਾਵੇ ਜੀ, ਹਰ ਚੀਜ਼।
ਠੀਕ ਠੀਕ, ਪੈਕਿੰਗ ਚੀਜ਼, ਪੈਕਿੰਗ ਚੀਜ਼ ਮਿਲੇ।
ਆ ਮੇਰਾ ਇੱਕ ਛੋਟਾ ਜਿਹਾ ਪੈਕੇਟ ਹੈ ਕਾਜੂ ਦਾ ਪਾਈਆ ਵਾਲਾ ਮੰਨ ਲਓ, ਮੈਂ ਇਹ ਵੀ ਪੈਕ ਕੀਤਾ ਹੋਇਆ, ਇਹਦੇ ਉੱਪਰ ਡੇਟ, ਵੇਟ, ਬਾਰਕੋਡ ਸਭ ਕੁਝ ਹੈ।
ਹੂੰ
ਬਦਾਮ ਗਿਰੀ ਦਾ ਲਿਫਾਫਾ ਦੇਖੋ ਜੀ, ਹਰ ਚੀਜ਼ ਦੇ ਉੱਪਰ ਡੇਟ, ਵੇਟ ਪਾਇਆ ਹੋਇਆ ਜੀ।
ਹੂੰ
ਅਸੀਂ ਕੁਝ ਵੀ ਅਨਬ੍ਰਾਂਡਡ ਸਮਾਨ ਨਹੀਂ ਵੇਚਦੇ। ਮੇਰਾ ਹਰ ਪੈਕਿੰਗ ਪੈਕ ਹੁੰਦਾ ਜੀ। ਇਹ ਛੋਟੀ ਛੋਟੀ ਆਈਟਮ ਹੈ, ਲਾਚੀ, ਲਾਚੀ ਵੀ।
ਤਾਂ ਇਹ ਤੁਹਾਡਾ ਨਾਮ ਹੈ।
ਹਾਂਜੀ ਬਿਲਕੁਲ ਸਰ, ਸ਼ੁਕਰੀਆ ਬਹੁਤ ਬਹੁਤ ਜੀ।
ਹੂੰ
ਆ ਲਾਚੀ, ਲਾਚੀ ਦੇ ਉੱਪਰ ਜਿਹੜਾ ਬਾਰਕੋਡ, ਡੇਟ, ਵੇਟ ਸਭ ਪਾਇਆ ਹੋਇਆ ਸੀ, ਤਾਂ ਕਿ ਇਹ ਕਿੰਨੇ ਦੀ ਹੈ, ਕਦੋਂ ਬਣੀ ਹੈ ਤੇ ਕਿੰਨੇ ਮਹੀਨੇ ਬੈਸਟ ਬਿਫੋਰ ਹੈ, ਕਿਉਂਕਿ ਮਨੀ ਰਾਮ ਨੇ ਹਮੇਸ਼ਾ ਕੁਆਲਿਟੀ ਵੇਚੀ ਔਰ ਕੁਆਲਿਟੀ ਹੀ ਵੇਚੇਗਾ ਜੀ ਆਉਣ ਵਾਲੇ ਟਾਈਮ 'ਚ ਵੀ।
ਠੀਕ ਹੈ ਜੀ। ਤੇ ਸਰ, ਜਿਹੜੀ ਜੀਐਸਟੀ ਘਟੀ ਆ, ਇਹਦੇ ਨਾਲ ਤੁਹਾਨੂੰ ਕੋਈ ਘਾਟਾ ਤਾਂ ਨੁਕਸਾਨ ਤਾਂ ਨਹੀਂ ਹੈ? ਤੁਹਾਨੂੰ ਕੋਈ ਫਰਕ ਪਿਆ ਬਸ?
ਨਹੀਂ ਜੀ ਸਰ, ਨਹੀਂ ਸਰ, ਮੇਰਾ ਦੇਖੋ, ਮੈਂ ਫਾਇਦੇ ਵੱਲ ਹਮੇਸ਼ਾ, ਮਨੀ ਰਾਮ ਬਲਵੰਤ ਰਾਏ ਹਮੇਸ਼ਾ ਫਾਇਦੇ ਵੱਲ ਕਦੇ ਨਹੀਂ ਗਿਆ ਜੀ, ਨਾ ਜਾਏਗਾ।
ਇਹ ਤੁਹਾਡਾ ਫਾਇਦਾ ਵਾ।
ਮੇਰਾ ਮੇਰੇ ਲਈ ਕਸਟਮਰ is always king. ਮੇਰਾ ਕਸਟਮਰ ਹੈ ਉਹ ਮੇ- ਮੇਰੇ ਲਈ ਕਿੰਗ ਹੈ।
ਹੂੰ
ਜੇ ਮੇਰਾ ਕਸਟਮਰ ਨਹੀਂ ਤਾਂ ਮੈਂ ਨਹੀਂ ਹੈਗਾ ਇੱਥੇ।
ਬਿਲਕੁਲ।
ਮੈਂ ਕਸਟਮਰ ਦੀ ਸਹੂਲਤ ਪਹਿਲੇ ਦੇਖਣੀ ਹੈ, ਆਪਣਾ ਫਾਇਦਾ ਬਾਅਦ ਦੇਖਣਾ।
ਹੂੰ
ਫਾਇਦਾ ਮੈਂ ਜ਼ਰੂਰ ਦੇਖਦਾ ਵਾਂ, ਪਹਿਲੇ ਮੈਂ ਕਸਟਮਰ ਦੇਖਦਾ ਮੇਰਾ ਕਸਟਮਰ ਦਾ ਫਾਇਦਾ ਕਿੱਥੇ ਹੋਇਆ ਵਾ। ਅੱਜ ਸਾਬਣਾ ਉੱਪਰ ਜੀਐਸਟੀ ਅਠਾਰਾਂ ਤੋਂ ਪੰਜ ਹੋਇਆ ਵਾ।
ਹੂੰ
ਤੁਸੀਂ ਕਦੇ ਸੁਣਿਆ ਡਵ ਸਾਬਣ ਪੰਜ ਵਾਲਾ, ਜਿਹਦੇ ਵਿੱਚ ਉੱਪਰ ਪੰਜ ਸੌ ਬਾਈ ਪ੍ਰਿੰਟ ਸੀਗਾ, ਉਹ ਕਦੇ ਵਨ ਪਲੱਸ ਵਨ ਇੰਡੀਆ 'ਚ ਕਦੇ ਵਿਕਿਆ ਹੋਵੇ?
ਹੂੰ ਹੂੰ
ਮਨੀ ਰਾਮ ਬਲਵੰਤ ਰਾਏ ਨੇ ਵੇਚਿਆ ਜੀ। ਮੇਰਾ ਇੱਕ ਪੇਜ ਹੈ ਮਨੀ ਰਾਮ ਬਲਵੰਤ ਰਾਏ ਗਰੋਸਰੀ ਦਾ ਇੰਸਟਾਗ੍ਰਾਮ ਦੇ ਉੱਪਰ, ਲੋਕੀ ਉਹਨੂੰ ਫੋਲੋ ਕਰਕੇ ਦੇਖਣ, ਮੇਰੇ ਕਿੰਨੀਆਂ ਕਿੰਨੀਆਂ ਸਕੀਮਾਂ ਮੈਂ ਰੋਜ਼ ਲਗਾਉਂਦਾ ਵਾਂ।
ਹੂੰ ਅੱਛਾ ਜੀ।
ਹਾਂਜੀ, ਜ਼ਿੰਦਗੀ 'ਚ ਨਹੀਂ ਵਿਕਿਆ ਇੱਕ ਸਾਬਣ ਦੇ ਪੰਜ ਵਾਲਾ ਹੋ ਜਾਏਗਾ ਜੀ।
ਸਰ, ਜਾਂਦੇ ਜਾਂਦੇ ਲਾਸਟ ਵਿੱਚ ਤੁਸੀਂ ਕੋਈ ਮੈਸੇਜ ਦੇਣਾ ਚਾਹੋ ਤਾਂ ਕੀ ਦੇਣਾ ਚਾਹੋਗੇ?
ਸਰ, ਮੈਂ ਮੈਸੇਜ ਦਵਾਂਗਾ ਕਿ ਜੋ ਸਰਕਾਰ ਨੇ ਕੀਤਾ, ਬਹੁਤ ਵਧੀਆ ਕੀਤਾ ਹੈ ਕਿ ਜਿਹੜੇ ਕੰਪਨੀਆਂ ਨੂੰ ਲਗਾਮ ਨਹੀਂ ਪੈ ਰਹੀ, ਉਹਨਾਂ ਨੂੰ ਲਗਾਮ ਵੈਸੇ ਸਭ ਨੂੰ ਪੈ ਗਈ ਹੈ। ਕੰਪਨੀਆਂ ਦਾ ਬਹੁਤ ਡੰਡਾ ਚੱਲਿਆ ਜੀ, ਬਹੁਤ ਸਰਕਾਰਾਂ ਦਾ ਡੰਡਾ ਚੱਲਿਆ ਔਰ ਹਰ ਬੰਦਾ, ਹਰ ਕੰਪਨੀ ਵਾਲਾ ਬੰਦਾ ਸਿੱਧਾ ਹੋਇਆ ਹੋਇਆ ਵਾ ਇਸ ਟਾਈਮ। ਜਿਹੜੇ ਸ- ਸਰਕਾਰ ਇਹ ਦੋ ਚਾਰ ਪੰਜ ਦਿਨ ਦੇ ਵਿੱਚ ਇਹਨਾਂ ਨੇ ਰੇਟ ਘਟਾਏ ਹੈ, ਦੁਬਾਰਾ ਰੇਟ ਨਾ ਵਧਣ। ਤੇ ਮੈਂ ਰਿਕ- ਇਸੇ ਲਈ ਮਤਲਬ ਮੈਂ ਬਾਰ-ਬਾਰ ਕਹਿ ਰਿਹਾ, ਦੇਖੋ ਜੀ, ਮੈਂ ਤੁਹਾਨੂੰ ਗੱਲ ਕਰ ਰਿਹਾ, ਡਵ ਸਾਬਣ, ਸੌਰੀ, ਮੈਂ ਗੱਲ ਕੱਟ ਰਿਹਾ। ਆਹ ਪੰਜ ਸੌ ਬਾਈ ਵਾਲਾ ਸਾਬਣ ਹੈ ਜੀ, ਇਹ ਜ਼ਿੰਦਗੀ ਦੇ ਵਿੱਚ ਪੰਜ ਚਾਰ ਦਸ ਪਰਸੈਂਟ ਦੇ ਵਿਕਦਾ ਹੈ। ਮਨੀ ਰਾਮ ਬਲਵੰਤ ਰਾਏ ਨੇ ਦੋ ਦਿਨ ਵਾਸਤੇ ਸਾਨੂੰ ਕੰਪਨੀ ਨੇ ਰਾਹਤ ਦਿੱਤੀ। ਸਾਡੇ ਕੋਲ ਇੰਨਾ ਸਮਾਨ ਪਿਆ ਸੀ, ਸਾਨੂੰ ਕੰਪਨੀ ਨੇ ਕ੍ਰੈਡਿਟ ਨੋਟ ਕੱਟ ਕੇ ਆਇਆ ਜਿਹੜਾ ਬਾਅਦ ਦੇ ਵਿੱਚ ਇੱਕ ਪਲੱਸ ਇੱਕ ਵਿੱਚ ਇਹ ਜ਼ਿੰਦਗੀ 'ਚ ਕਦੇ ਨਹੀਂ ਆਇਆ ਜੀ। ਤੇ ਮੈਂ ਇਸੇ ਲਈ ਤੁਹਾਡੀ ਬਾਈਟ ਖਤਮ ਕਰਦੇ ਹੋਏ ਇਹ ਗੱਲ ਤੁਹਾਨੂੰ ਜ਼ਰੂਰ ਕਹੂੰਗਾ ਕਿ ਸਰਕਾਰ ਦਾ ਡੰਡਾ ਬਹੁਤ ਜ- ਜ਼ਿਆਦਾ ਚੱਲ ਰਿਹਾ ਵੈ ਔਰ ਜੀਐਸਟੀ ਵਾਲੇ ਸਾਡੇ ਡਿਪਾਰਟਮੈਂਟ ਵਾਲੇ ਬੰਦੇ ਬਹੁਤ ਅੱਛੇ ਕੰਮ ਕਰ ਰਹੇ ਆ ਸਾਡੇ ਸ਼ਹਿਰ ਦੇ ਵਿੱਚ ਕਿ ਜਿਹੜੇ ਜਗ੍ਹਾ ਜਗ੍ਹਾ ਦੇ ਮਾਲ ਉਤਰ ਰਹੇ ਆ, ਉਹਨਾਂ ਦੀ ਚੈਕਿੰਗ ਵੀ ਕਰ ਰਹੇ ਆ ਕਿ ਜੀਐਸਟੀ ਠੀਕ ਲੱਗਿਆ, ਦੁਕਾਨਾਂ ਤੇ ਵੀ ਜਾ ਰਹੇ ਆ। ਮੈਂ ਕਹਿੰਦਾ ਵਾਂ ਕਿ ਜਿਹੜੇ ਦੁਕਾਨਦਾਰ ਬਲੈਕ ਕਰ ਵੀ ਰਹੇ ਹੋਣਗੇ, ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਕਰੋ। ਜੇ ਕੱਲ ਨੂੰ ਜੀਐਸਟੀ ਡਿਪਾਰਟਮੈਂਟ ਦਾ ਕੋਈ ਪ੍ਰੋਬਲਮ ਆ ਗਈ ਤਾਂ ਤੁਹਾਨੂੰ ਭੱਜਣ ਨੂੰ ਰਾਹ ਨਹੀਂ ਮਿਲਣਾ, ਕਿਉਂਕਿ ਸੈਂਟਰ ਦਾ ਗਵਰਨਮੈਂਟ ਦਾ ਅਹ, ਆਪਣਾ ਹੈਗਾ ਸਿਸਟਮ ਇਹ ਵਾਲਾ। ਇਸ ਲਈ ਜੀਐਸਟੀ ਘਟਾਓ। ਜਿਹੜੇ ਜਿਹਨਾਂ ਤੁਹਾਨੂੰ ਕੰਪਨੀ ਰਾਹਤ ਦੇ ਰਹੀ ਹੈ, ਉਹਨਾਂ ਦੇ ਗਾਹਕਾਂ ਨੂੰ ਫਾਇਦਾ ਦਿਓ। ਗਾਹਕਾਂ ਨੂੰ ਫਾਇਦਾ ਦਿਓ, ਗਾਹਕ ਤੁਹਾਡਾ ਹੋਰ ਆਏਗਾ। ਮੈਂ ਇਹ ਕਹਿਣਾ ਚਾਹੁੰਦਾ ਵਾਂ ਤੇ ਇਸੇ ਲਈ ਬਾਈਟ ਨੂੰ ਮਤਲਬ ਇੱਕ, ਸੌਰੀ, ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵਾਂ ਕਿ ਜਿਹੜੇ ਫਾਇਦੇ ਤੁਹਾਨੂੰ ਕੰਪਨੀ ਦੇ ਰਹੀ ਹੈ, ਜੋ ਤੁਸੀਂ ਆਪਣਾ ਮਾਰਜਨ ਰੱਖ ਰਹੇ ਹੋ, ਰੱਖੀ ਰੱਖੋ। ਤੁਹਾਨੂੰ ਜੇ ਜੀਐਸਟੀ ਦਾ ਫਾਇਦਾ ਸਰਕਾਰ ਨੇ ਤੁਹਾਨੂੰ ਕਸਟਮਰ ਨੂੰ ਤੁਸੀਂ ਪਾਸ ਕਿਉਂ ਨਹੀਂ ਕਰਦੇ?
ਬਿਲਕੁਲ, ਬਿਲਕੁਲ।
ਬਿਲਕੁਲ ਕਰਨਾ ਚਾਹੀਦਾ। Thank you ਜੀ, thank you so much.
ਤਾਂ ਬਲਵੰਤ ਰਾਏ ਦੇ ਸਟੋਰ ਤੇ ਆਏ ਸੀ ਆਪਾਂ, ਉਹਨਾਂ ਦੇ ਓਨਰ ਵਿਨੀਤ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ ਕਿ ਇਹਨਾਂ ਵੱਲੋਂ ਤਾਂ ਜੀਐਸਟੀ ਘਟਾਈ ਗਈ, ਸੈਂਟਰ ਸਰਕਾਰ ਵੱਲੋਂ ਜਿਹੜੀ ਜਨਤਾ ਨੂੰ ਸਹੂਲੀਅਤ ਦਿੱਤੀ ਗਈ ਹੈ ਔਰ ਖਾਣ ਪੀਣ ਦੇ ਸਮਾਨ ਦੇ ਵਿੱਚ ਕਾਫੀ ਜਿਹੜੀ ਜੀਐਸਟੀ ਘਟੀ ਵੀ ਹੈ, ਕਾਫੀ ਰਾਹਤ ਵੀ ਮਿਲੀ ਜਨਤਾ ਨੂੰ। ਪਰ ਜਿਨ੍ਹਾਂ ਵੱਲੋਂ ਹਾਲੇ ਵੀ ਜੀਐਸਟੀ ਘਟਾਈ ਨਹੀਂ ਗਈ, ਉਹ ਪੂਰੇ ਪੂਰੇ ਪੈਸੇ ਲਿੱਤੇ ਜਾ ਰਹੇ ਆ, ਉਹਨਾਂ ਨੂੰ ਵੀ ਇਹੀ ਚਾਹੀਦਾ ਕਿ ਸਰਕਾਰ ਦਾ ਜਿਹੜਾ ਸਰਕਾਰ ਨੇ ਜਨਤਾ ਨੂੰ ਫਾਇਦਾ ਦਿੱਤਾ ਵਾ ਤੇ ਉਹ ਵੀ ਲੋਕ ਜਨਤਾ ਨੂੰ ਫਾਇਦਾ ਦੇਣ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ।